ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Navdeep Singh Ludhianvi ਉੱਤੇ। ਅੱਜ ਹੈ ਜੀ 64ਵਾਂ ਦਿਨ, 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਡੇ ਲਈ ਦਸਤਾਰ ਲੈ ਕੇ ਆਏ। ਇਹਦੇ ਵਿੱਚ ਆਪਾਂ ਤੁਹਾਨੂੰ ਹਾਈ 3D, ਮਤਲਬ ਕਿ ਜ਼ਿਆਦਾ ਤਿੱਖੇ ਤਿੱਖੇ ਪੇਚਾਂ ਵਾਲੀ ਦਸਤਾਰ ਸਜਾ ਕੇ ਦਿਖਾਣੀ ਹੈ। ਇਹਦੇ ਵਿੱਚ ਦਸਤਾਰ ਸਜਾਉਣ ਦਾ ਤਰੀਕਾ ਥੋੜ੍ਹਾ ਅਲੱਗ ਹੁੰਦਾ ਹੈ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਲੜ ਜਿਹੜੇ ਆ ਤੁਹਾਡੇ ਕਿਹੋ ਜਿਹੇ ਹੋਣੇ ਚਾਹੀਦੇ ਆ, ਜਦੋਂ ਅਸੀਂ ਲੜ ਬਣਾਵਾਂਗੇ ਉਦੋਂ ਤੁਹਾਨੂੰ ਨਾਲ ਨਾਲ ਦੱਸਾਂਗੇ ਤੇ ਕਿਵੇਂ ਬਣਾਉਣੇ ਆ। ਤੇ ਉਸ ਤੋਂ ਪਹਿਲਾਂ ਅਸੀਂ ਦਸਤਾਰ ਦੀ ਗੱਲਬਾਤ ਕਰਦੇ ਹਾਂ ਜੀ। 8 ਮੀਟਰ ਦੀ ਦਸਤਾਰ ਹੈ ਤੇ ਰੂਬੀਆ ਵੈਲ ਕੈਮੀਕਲ ਕੱਪੜਾ ਆ। ਦੋਨਾਂ ਸਾਈਡਾਂ ਤੋਂ ਇਸ ਤਰੀਕੇ ਨਾਲ ਦਸਤਾਰ ਨੂੰ ਪਾਣੀ ਲਾ ਲੈਣਾ ਹੈ ਤੇ ਪਾਣੀ ਲਗਾ ਕੇ ਦਸਤਾਰ ਦੀ ਪੂਣੀ ਕਰਾਂਗੇ। ਤੇ ਜਿਹੜੇ ਮੇਰੇ ਵੀਰ ਨਵੇਂ ਨੇ ਜਾਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਹੁਣ ਤੁਸੀਂ ਇੱਕ ਲੜ ਫੜ ਕੇ ਦੂਜਾ ਲੜ ਛੱਡ ਕੇ ਫਿਰ ਤੀਜਾ ਲੜ ਫੜ ਲੈਣਾ ਹੈ, ਫਿਰ ਸਾਰੀ ਦਸਤਾਰ ਨੂੰ ਇਸ ਤਰੀਕੇ ਨਾਲ ਇਕੱਠੀ ਕਰ ਲੈਣਾ ਹੈ। ਇਹਦੇ ਨਾਲ ਸਾਰੀ ਦਸਤਾਰ ਦੇ ਵਿੱਚ ਪਾਣੀ ਰਚ ਜਾਂਦਾ ਹੈ। ਫਿਰ ਧਾਗੇ ਵਾਲੇ ਹਿੱਸੇ ਨੂੰ ਅੰਦਰ ਕਰਕੇ ਇੱਕ ਪੱਲਾ ਉਹਨਾਂ ਵਿੱਚੋਂ ਬੰਨ੍ਹ ਦੇਣਾ ਹੈ ਤੇ ਇੱਕ ਪੱਲਾ ਫੜ ਕੇ ਪੂਣੀ ਕਰ ਲੈਣੀ ਹੈ। ਦੇਖੋ, ਹਰ ਇੱਕ ਵੀਡੀਓ 'ਚ ਤੁਹਾਨੂੰ ਪੂਰੀ ਡਿਟੇਲ 'ਚ ਦੱਸਿਆ ਜਾਂਦਾ ਹੈ ਕਿ ਕਿਵੇਂ ਦਸਤਾਰ ਤੁਸੀਂ ਵੀ ਸਜਾ ਸਕਦੇ ਹੋ। ਇਸ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਦਸਤਾਰ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗਦੀਆਂ ਸਾਡੀਆਂ। ਤੇ ਹੁਣ ਅਸੀਂ ਪੂਣੀ ਨੂੰ ਖਿੱਚਾਂਗੇ, ਖਿੱਚ ਕੇ ਖੱਬੇ ਪਾਸੇ ਸਿਲਾਈ ਰੱਖ ਕੇ ਅਸੀਂ ਦੋਨਾਂ ਸਾਈਡਾਂ ਤੋਂ ਕੱਪੜਾ ਇਸ ਤਰੀਕੇ ਨਾਲ ਅੰਦਰ ਕਰ ਦੇਵਾਂਗੇ। ਪੂਣੀ ਪੂਰੀ ਡਿਟੇਲ 'ਚ ਸਮਝਾਈ ਜਾਂਦੀ ਹੈ ਤੇ ਬੇਸ ਵੀ, ਇਸ ਲਈ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ ਜਿਹਨੂੰ ਦਸਤਾਰ ਸਿੱਖਣੀ ਚਾਹੀਦੀ ਹੈ। ਹੁਣ ਫਿਰ ਪੂਣੀ ਨੂੰ ਅੰਦਰ ਕਰਨ ਤੋਂ ਬਾਅਦ 'ਚ ਇੱਕ ਵਾਰੀ ਹੋਰ ਖਿੱਚ ਲਾਂਗੇ, ਫਿਰ ਉੱਪਰੋਂ ਜੀ ਰੈਂਡਮਲੀ ਕੋਈ ਵੀ ਦੋ ਪੱਲੇ ਫੜ ਲੈਣੇ ਨੇ। ਇਹਦੇ ਨਾਲ ਤੁਹਾਡੀ ਪੂਣੀ ਹੈ ਜਿਹੜੀ ਪ੍ਰੋਪਰ ਹੋਣੀ ਸਟਾਰਟ ਹੋ ਜਾਵੇਗੀ। ਤੇ ਜਿਹੜੇ ਦੋ ਪੱਲੇ ਤੁਸੀਂ ਸਟਾਰਟਿੰਗ 'ਚ ਫੜੇ ਨੇ, ਉਹੀ ਦੋ ਪੱਲੇ ਫੜਦੇ ਅੱਗੇ ਨੂੰ ਜਾਣਾ ਹੈ। ਇਹਦੇ ਨਾਲ ਪੂਣੀ ਤੁਹਾਡੀ ਸਹੀ ਤਰੀਕੇ ਨਾਲ ਹੋਵੇਗੀ, ਕੋਈ ਵੀ ਪੱਲਾ ਤੁਹਾਡਾ ਢਿੱਲਾ ਨਹੀਂ ਹੋਵੇਗਾ। ਸੈਂਟਰ ਦੇ ਵਿੱਚੋਂ ਤੁਹਾਡੀ ਪੂਣੀ ਲਗਭਗ 1.75 ਗਿੱਠਿਆਂ 'ਚ ਚੌੜੀ ਹੋਣੀ ਚਾਹੀਦੀ ਹੈ। ਅੱਜ ਦੀ ਵੀਡੀਓ 'ਚ ਅਸੀਂ ਪੂਣੀ ਕਿਉਂ ਚੌੜੀ ਕੀਤੀ ਆ? ਦੇਖੋ, ਅੱਜ ਨਾ ਲੜ ਸਾਨੂੰ ਥੋੜ੍ਹੇ ਜਿਹੇ ਜ਼ਿਆਦਾ ਮੋਟੇ-ਮੋਟੇ ਚਾਹੀਦੇ ਆ ਤੇ ਹੋ ਸਕਦਾ ਸਿਲਾਈ ਫੇਰ ਕੇ ਸਾਨੂੰ ਜ਼ਿਆਦਾ ਮੋਟੇ ਕਰਨੇ ਪੈਣ ਅੰਦਰ ਤੱਕ, ਇਸ ਲਈ ਪੇਚਾਂ ਦੇ ਵਿਚਲਾ ਗੈਪ ਵੀ ਜ਼ਿਆਦਾ ਹੋਵੇ, ਇਸੇ ਕਾਰਨ ਅਸੀਂ ਪੂਣੀ ਜਿਹੜੀ ਆ ਥੋੜ੍ਹੀ ਜ਼ਿਆਦਾ ਚੌੜੀ ਕੀਤੀ ਹੈ। ਨਾਰਮਲੀ ਤੁਸੀਂ ਦੇਖ ਸਕਦੇ ਹੋ ਆਪਣੀ ਪੂਣੀ ਘੱਟ ਚੌੜੀ ਹੁੰਦੀ ਜਦੋਂ ਇੱਕ ਦੇ ਦੋ ਦੋ ਪੇਚਾਂ ਵਾਲੀ ਦਸਤਾਰ ਸਜਾਉਂਦੇ ਹਾਂ ਅਸੀਂ। ਤੇ ਸਭ ਤੋਂ ਪਹਿਲਾਂ ਅਸੀਂ ਇੱਕ ਦੇ ਦੋ ਦੋ ਪੇਚਾਂ ਵਾਲੀ ਦਸਤਾਰ ਸਜਾਵਾਂਗੇ, ਉਹਦੇ ਮੋਟੇ ਲੜ ਕਰਾਂਗੇ, ਜਿੱਦਾਂ ਅਸੀਂ ਕਰਾਂਗੇ ਉੱਦਾਂ ਦਾ ਨਾਲ ਨਾਲ ਤੁਹਾਨੂੰ ਸਮਝਾਵਾਂਗੇ ਵੀ। ਖੱਬੇ ਪਾਸੇ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਲੈਣਾ ਹੈ ਤੇ 1 ਮੀਟਰ ਦਾ ਤੈਅ ਲਾਇਆ ਹੋਇਆ ਬੇਸ ਜਿਹੜਾ ਅਸੀਂ ਤੁਹਾਨੂੰ ਦੱਸਦੇ ਹੁੰਦੇ ਹਾਂ, ਉਸੇ ਤਰੀਕੇ ਨਾਲ ਉਸ ਪੋਜੀਸ਼ਨ 'ਤੇ ਰੱਖ ਲੈਣਾ ਹੈ। ਕੰਨ ਦੇ ਐਨ ਉੱਪਰ ਰੱਖਣਾ ਹੈ ਤੇ ਐਨ ਜੂੜਾ ਸਾਹਿਬ ਦੇ ਉੱਪਰ ਹੋਵੇ। ਅੱਧਾ ਬੇਸ ਕੰਨ ਤੋਂ ਅੱਗੇ, ਅੱਧਾ ਬੇਸ ਕੰਨ ਤੋਂ ਪਿੱਛੇ ਹੋਣਾ ਚਾਹੀਦਾ ਹੈ। ਉੱਪਰੋਂ ਜੀ ਅਸੀਂ 80 ਸੈਂਟੀਮੀਟਰ ਦਾ ਪਰਨਾ ਇਸ ਤਰੀਕੇ ਨਾਲ ਸਜਾ ਲੈਣਾ ਹੈ। ਧਿਆਨ ਨਾਲ ਸਜਾਉਣਾ ਹੈ ਕਿ ਬੇਸ ਆਪਣਾ ਟਾਈਟ ਰਵੇ, ਖਿਸਕੇ ਨਾ। ਫਿਰ ਪਿਛਲੀ ਸਾਈਡ ਤੇ ਦੋ ਗੱਠਾਂ ਮਾਰ ਲੈਣੀਆਂ ਨੇ। ਪਿਛਲੇ 64 ਦਿਨਾਂ ਤੋਂ ਅਸੀਂ ਰੋਜ਼ ਤੁਹਾਨੂੰ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾ ਰਹੇ ਹਾਂ ਮੇਰੇ ਵੀਰੋ।
ਇਸ ਲਈ ਸਾਡੇ ਚੈਨਲ ਨਾਲ ਜੁੜੇ ਰਹੋ, ਅਸੀਂ ਅੱਗੇ ਵੀ ਕੰਟੀਨਿਊ ਕਰਦੇ ਰਵਾਂਗੇ। 75 ਦਿਨ ਰੋਜ਼ ਤੁਹਾਨੂੰ ਅਸੀਂ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਟੀਚਾ ਜਿਹੜਾ ਸ਼ੁਰੂ ਕੀਤਾ ਹੈ, ਇਹ ਕੰਪਲੀਟ ਕਰਾਂਗੇ ਅਸੀਂ। ਜਿੱਦਾਂ ਤੁਸੀਂ ਸਾਡੀ ਸਪੋਰਟ ਕਰਦੇ ਹੋ, ਇਸੇ ਤਰੀਕੇ ਨਾਲ ਕਰਦੇ ਰਹੋ। ਤੇ ਜੇਕਰ ਤੁਹਾਨੂੰ ਕਿਸੇ ਵੀ ਸਟਾਈਲ ਦੀ ਦਸਤਾਰ ਦੀ ਵੀਡੀਓ ਚਾਹੀਦੀ ਹੈ ਤਾਂ ਉਹ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਦਿਓ, ਅਸੀਂ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹਦੇ ਹੁੰਦੇ ਹਾਂ। ਬੇਸ਼ੱਕ ਦੀ ਅਸੀਂ ਰਿਪਲਾਈ ਨਹੀਂ ਕਰ ਪਾਉਂਦੇ ਸਾਰੇ ਕਮੈਂਟਾਂ ਦਾ, ਕਿਉਂਕਿ ਆਪਾਂ ਵੀਡੀਓ ਬਣਾਉਣ ਦੇ ਵਿੱਚ ਇੰਨਾ ਰੁੱਝੇ ਹੋਏ ਹਾਂ, ਕਿਉਂਕਿ ਵੀਡੀਓ ਦੀ ਸੈੱਟ ਵੀ ਕਰਨੀ ਹੁੰਦੀ ਆ, ਵੀਡੀਓ ਦੀ ਵੋਇਸ ਓਵਰ ਵੀ ਲਾਉਣਾ ਹੁੰਦਾ ਆ, ਥੰਬਨੇਲ ਵੀ ਬਣਾਉਣੇ ਹੁੰਦੇ ਆ, ਕਿਉਂਕਿ ਦੁੱਗਣਾ ਟਾਈਮ ਤਾਂ ਵੀਡੀਓ 'ਚ ਹੀ ਲੱਗ ਜਾਂਦਾ ਹੈ, ਕਿਉਂਕਿ ਵੀਡੀਓ ਪਹਿਲਾਂ ਸਹੀ ਕਰਨੀ ਹੈ, ਫਿਰ ਉਹਦੇ ਪਿੱਛੇ ਬੋਲਣਾ ਵੀ ਹੁੰਦਾ ਆ। ਪਹਿਲਾ ਪੱਲਾ ਜਿਹੜਾ ਪਰਨੇ ਦਾ ਆ, ਇਹ ਅਸੀਂ ਇਸ ਤਰੀਕੇ ਨਾਲ ਅੱਖ ਦੇ ਕੋਲੋਂ ਖਿੱਚ ਕੇ ਲਾਣਾ ਆ, ਕਿਉਂਕਿ ਇਹ ਜਗ੍ਹਾ ਤੇ ਕੋਈ ਵੀ ਡੁੰਗ ਨਾ ਪਵੇ, ਇਸ ਲਈ ਇਹਨੂੰ ਪਹਿਲਾਂ ਹੀ ਥੋੜ੍ਹਾ ਜਿਹਾ ਫਿਲ ਕਰ ਦੇਣਾ ਆ। ਬਾਕੀ ਬਚਦੇ ਪੱਲੇ ਨੂੰ ਅੰਦਰ ਕਰ ਦੇਣਾ ਹੈ। ਹੁਣ ਜਿਹੜਾ ਬੇਸ ਆਪਣਾ ਥੋੜ੍ਹਾ ਉੱਪਰ ਚੱਕਿਆ ਗਿਆ, ਇਹਨੂੰ ਚੰਗੀ ਤਰ੍ਹਾਂ ਅੰਦਰ ਕਰਾਂਗੇ। ਦਸਤਾਰ ਦੇ ਨੀਚੇ ਬੇਸ ਦਾ ਬਹੁਤ ਜ਼ਿਆਦਾ ਜ਼ਰੂਰੀ ਕੰਮ ਹੁੰਦਾ ਆ। ਜਦੋਂ ਤੁਸੀਂ ਬੇਸ ਬੰਨ੍ਹਦੇ ਹੋ ਨਾ, ਬੇਸ ਨਹੀਂ ਬੰਨ੍ਹਦੇ ਫਿਰ ਤਾਂ ਕੋਈ ਰੌਲਾ ਨਹੀਂ ਹੈਗਾ ਇਸ ਚੀਜ਼ ਦਾ। ਜੇ ਬੇਸ ਬੰਨ੍ਹਦੇ ਹੋ ਤਾਂ ਬੇਸ ਨੂੰ ਆਪਣੀ ਜਗ੍ਹਾ ਤੇ ਟਿਕਿਆ ਰਹਿਣਾ ਜ਼ਰੂਰੀ ਹੁੰਦਾ ਹੈ। ਬੇਸ ਨੂੰ ਪਹਿਲਾਂ ਆਪਣੀ ਪੋਜੀਸ਼ਨ ਤੇ ਲੈ ਕੇ ਆਓ, ਫਿਰ ਦਸਤਾਰ ਸਜਾਉਣੀ ਸ਼ੁਰੂ ਕਰੋ। ਤੇ ਹੋ ਸਕੇ ਤਾਂ 50 ਸਜਾਓ, 50 ਨਾਲ ਬੇਸ ਆਪਣੀ ਜਗ੍ਹਾ ਤੇ ਬੈਠਿਆ ਰਹਿੰਦਾ, ਉਹ ਜਗ੍ਹਾ ਤੇ ਹਿਲਦਾ ਨਹੀਂ ਹੈਗਾ। ਥੋੜ੍ਹਾ ਜਿਹਾ ਪਟਕੇ ਨੂੰ ਉੱਪਰ ਚੱਕ ਕੇ ਤੁਸੀਂ ਇੱਥੇ ਇੱਕ 50 ਸਜਾ ਲੈਣੀ ਹੈ। ਕੰਨ ਨੂੰ ਥੋੜ੍ਹਾ ਸਿੱਧਾ ਕਰ ਲਾਂਗੇ ਜੇ ਤੁਹਾਨੂੰ ਟੇਢਾ ਲੱਗੇਗਾ। ਤੇ 50 ਆਪਾਂ ਮੈਚਿੰਗ ਦੀ ਲੈ ਲਈ ਹੋਈ ਆ ਦਸਤਾਰ ਦੇ ਅਕੋਰਡਿੰਗ, ਜੇ ਕੋਈ ਸ਼ਰਟ ਦਾ ਮੈਚਿੰਗ ਕਰਦੇ ਹੋਏ ਤੁਸੀਂ ਵੀ ਸਜਾ ਸਕਦੇ ਹੋ ਇਸ ਤਰੀਕੇ ਨਾਲ। ਦੇਖੋ, ਤਿੰਨ ਉਂਗਲਾਂ ਦੇ ਗੈਪ ਨਾਲ ਤੁਸੀਂ 50 ਸਜਾ ਲੈਣੀ ਹੈ। ਜ਼ਿਆਦਾ ਲੰਬੀ 50 ਹੁੰਦੀ ਤਾਂ ਅਸੀਂ ਪਿੱਛੇ ਕਦੀ ਵੀ ਗੱਠ ਨਹੀਂ ਮਾਰਦੇ ਹੈਗੇ, ਟਾਈਟ ਜਿਹੀ 50 ਕਰਕੇ ਦੂਜੇ ਪੱਲੇ ਨੂੰ ਅੰਦਰ ਦੇ ਦਿੰਦੇ ਆ। ਇਹਦੇ ਨਾਲ ਗੱਠਾਂ ਜ਼ਿਆਦਾ ਪਿੱਛੇ ਨਹੀਂ ਹੁੰਦੀਆਂ ਤੇ ਤੁਹਾਡੇ ਸਿਰ ਦੇ ਵਿੱਚ ਗੱਠਾਂ ਚੁਭਣ ਦਾ ਕੋਈ ਕਾਰਨ ਨਹੀਂ ਹੁੰਦਾ। ਆਹ ਦੇਖੋ, ਆਪਾਂ ਤਿੰਨ ਉਂਗਲਾਂ ਦੇ ਗੈਪ ਨਾਲ 50 ਸਜਾ ਲਈ ਹੋਈ ਆ। ਪਹਿਲੇ ਪੱਲੇ ਨੂੰ ਇਸ ਤਰੀਕੇ ਨਾਲ ਫੜ ਕੇ ਸਾਫ਼ ਕਰਨ ਤੋਂ ਬਾਅਦ 'ਚ ਤੁਸੀਂ ਲਾਣਾ ਆ। ਹੁਣ ਗੱਲਬਾਤ ਕਰਾਂਗੇ ਦਸਤਾਰ ਦੀ। ਦਸਤਾਰ ਦਾ ਪਹਿਲਾ ਪੱਲਾ ਇਸ ਤਰੀਕੇ ਨਾਲ ਮੂੰਹ 'ਚ ਫੜ ਲੈਣਾ ਕਿ ਤੁਹਾਡੀ ਦਸਤਾਰ ਦਾ ਲੜ ਜਿਹੜਾ ਅਖੀਰ ਤੇ ਛੋਟਾ ਨਾ ਪਵੇ। ਇਸ ਚੀਜ਼ ਦਾ ਤੁਹਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਆ। ਤੇ ਹੁਣ ਤੁਸੀਂ ਦੇਖੋ, ਆਪਾਂ ਪਹਿਲਾਂ ਤਾਂ ਦੋਨੋਂ ਪੱਲੇ ਦੋਨਾਂ ਸਾਈਡਾਂ ਤੇ ਅਲੱਗ-ਅਲੱਗ ਖੋਲ੍ਹ ਲਏ ਆ। ਉੱਪਰਲੇ ਪੱਲੇ ਨੂੰ ਪਹਿਲਾਂ ਇੱਕ ਵਾਰੀ ਅੰਦਰ ਫੋਲਡ ਕਰਾਂਗੇ, ਚੰਗੀ ਤਰ੍ਹਾਂ ਉਹਨੂੰ ਸਾਫ਼ ਕਰਾਂਗੇ। ਆਹ ਦੇਖੋ, ਅੰਦਰ ਨੂੰ ਫੋਲਡ ਕੀਤਾ, ਸਾਫ਼ ਕੀਤਾ, ਕੋਈ ਵੀ ਵਲ ਵਲੇਵਾ ਨਾ ਹੋਵੇ ਇਸ ਲੜ 'ਚ। ਜਿੰਨਾ ਫੋਲਡ ਕੀਤਾ ਉਹਨੂੰ ਦੁਬਾਰਾ ਇੱਕ ਵਾਰੀ ਹੋਰ ਫੋਲਡ ਕਰਾਂਗੇ। ਇਹਦੇ ਨਾਲ ਤੁਹਾਡਾ ਇੱਕ ਨਾ ਹਿੱਲਣ ਵਾਲਾ ਤੇ ਥੋੜ੍ਹਾ ਜਿਹਾ ਮੋਟਾ ਲੜ ਬਣੇਗਾ, ਜਿਹਨੂੰ ਤੁਸੀਂ ਆਪਣੀ ਜਗ੍ਹਾ ਤੇ ਰੱਖੋਗੇ ਤਾਂ ਹਿੱਲੇਗਾ ਵੀ ਨਹੀਂ ਤੇ ਨਾ ਹੀ ਇਹਦੇ ਵਿੱਚ ਵੱਟ ਪੈਣਗੇ। ਇਹਨੂੰ ਲੜ ਨੂੰ ਸਹੀ ਤਰੀਕੇ ਨਾਲ ਬਣਾਉਣ ਤੋਂ ਬਾਅਦ ਚੋਂ ਤੁਸੀਂ ਉੱਪਰਲੇ ਪੱਲੇ ਤੋਂ ਇੱਕ ਮੋਟਾ ਜਿਹਾ ਲੜ ਫੜਨਾ ਆ। ਉਸ ਤੋਂ ਬਾਅਦ 'ਚੋਂ ਦੋਨਾਂ ਨੂੰ ਬਰਾਬਰ ਕਰਕੇ ਸਾਫ਼ ਕਰਨ ਤੋਂ ਬਾਅਦ 'ਚੋਂ ਸੈਂਟਰ ਦੇ ਵਿੱਚ ਥੋੜ੍ਹਾ ਜਿਹਾ ਰਾਈਟ ਸਾਈਡ ਨੂੰ ਰੱਖ ਦੇਣਾ ਆ। ਤੇ ਉਸ ਤੋਂ ਬਾਅਦ 'ਚੋਂ ਦੋਨੋਂ ਪੱਲੇ ਜਦੋਂ ਤੁਹਾਡੇ ਬਰਾਬਰ ਹੋ ਗਏ, ਸਹੀ ਤਰੀਕੇ ਨਾਲ ਉੱਪਰ ਤੱਕ ਬਰਾਬਰ ਕਰਨ ਤੋਂ ਬਾਅਦ 'ਚੋਂ ਤੁਸੀਂ ਦੋਨਾਂ ਦੇ ਵਿੱਚ ਥੋੜ੍ਹੀ ਸਪੇਸ ਬਣਾ ਕੇ ਇਸ ਤਰੀਕੇ ਨਾਲ ਰੱਖਣਾ ਹੈ ਆਪਣੀ ਪੋਜੀਸ਼ਨ ਤੇ ਉੱਪਰੋਂ ਜੀ ਲੜ ਨੂੰ ਅੰਦਰ ਨੂੰ ਫੋਲਡ ਕਰ ਦੇਣਾ ਆ। ਚੰਗੀ ਤਰ੍ਹਾਂ ਅੱਖ ਨੂੰ ਢੱਕਣਾ ਆ, ਜ਼ਿਆਦਾ ਅੱਖ ਨੂੰ ਢੱਕਣਾ ਆ ਤਾਂ ਜੋ ਬਾਅਦ ਦੇ ਵਿੱਚ ਜੇ ਥੋੜ੍ਹਾ ਲੜ ਖਿਸਕੇ ਵੀ ਤਾਂ ਆਪਣੀ ਜਗ੍ਹਾ ਤੋਂ ਨਾ ਹਿੱਲੇ। ਸਲਾਈ ਫੇਰ ਕੇ ਦੇਖੋ ਆਪਾਂ ਕਿੰਨਾ ਮੋਟਾ ਕੀਤਾ ਇਸ ਲੜ ਨੂੰ, ਕਿਉਂਕਿ ਹਾਈ 3D ਪੇਚ ਆ ਨਾ ਜਿਹੜੇ ਅਸੀਂ ਜ਼ਿਆਦਾ 3D ਪੇਚ ਕਰਨੇ ਹੁੰਦੇ ਆ, ਜਿਹਦੇ 'ਚ ਜ਼ਿਆਦਾ ਮੋਟੇ-ਮੋਟੇ ਪੇਚ ਕਰਨੇ ਆ, ਉਹਦੇ ਵਿੱਚ ਜਿਹੜੇ ਲੜ ਆ ਨਾ ਤੁਹਾਡੇ ਬਹੁਤ ਜ਼ਿਆਦਾ ਮੋਟੇ ਹੋਣੇ ਚਾਹੀਦੇ ਆ, ਕਿਉਂਕਿ ਇਹਨਾਂ ਨੂੰ ਆਪਾਂ 3D ਵੀ ਅਲੱਗ ਤਰੀਕੇ ਨਾਲ ਕਰਨਾ ਆ।
ਤੇ ਇਸ ਲਈ ਮੇਰੇ ਵੀਰੋ ਪੂਰੀ ਵੀਡੀਓ ਦੇਖਿਆ ਕਰੋ, ਤੁਹਾਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਹਰ ਇੱਕ ਦਸਤਾਰ 'ਚ ਕੁਝ ਇਹੋ ਜਿਹੀਆਂ ਗੱਲਾਂ ਦੱਸੀ ਦੀਆਂ ਸੀ ਜਿਹੜੀਆਂ ਕਿ ਤੁਹਾਨੂੰ ਦਸਤਾਰ ਸਜਾਉਣ ਦੇ ਵਿੱਚ ਬੜੀ ਹੀ ਆਸਾਨੀ ਮਹਿਸੂਸ ਕਰਾਉਗੀਆਂ ਵੀਡੀਓ ਦੇਖਣ ਤੋਂ ਬਾਅਦ ਚੋਂ। ਉਸ ਤੋਂ ਬਾਅਦ ਤੁਸੀਂ ਦੋਨੋਂ ਪੱਲੇ ਬਰਾਬਰ ਕਰ ਲਿਆ, ਉੱਪਰਲੀ ਸਾਈਡ ਤੇ ਮੋਟਾ ਹਿੱਸਾ ਰੱਖ ਕੇ ਉਹਨੂੰ ਪਹਿਲਾਂ ਸਾਫ਼ ਕਰਾਂਗੇ। ਖਿੱਚ ਕੇ ਪੱਲੇ ਨੂੰ ਚੰਗੀ ਤਰ੍ਹਾਂ ਦੇਖੋ ਪਿੱਛੇ ਤੱਕ ਖੋਲ੍ਹ ਲੈਣਾ ਹੈ, ਐਦਾਂ ਤੁਹਾਡਾ ਲੜ ਉੱਪਰਲੇ ਹਿੱਸੇ ਤੋਂ ਵੀ ਸਾਫ਼ ਹੋਵੇਗਾ। ਉੱਪਰੋਂ ਜੀ ਫੋਲਡ ਕਰ ਦੇਣਾ ਨਾਲ ਨਾਲ ਤਾਂ ਜੋ ਤੁਹਾਡਾ ਲੜ ਉੱਪਰੋਂ ਮੋਟਾ ਵੀ ਹੋਵੇ। ਦੋਨੋਂ ਪੱਲੇ ਬਰਾਬਰ ਕਰਨ ਤੋਂ ਬਾਅਦ ਚੋਂ ਤੁਸੀਂ ਦੋਨੋਂ ਲੜ ਮੋਟੇ ਬਣਾਉਣੇ ਆ। ਤਾਂ ਦੇਖੋ ਪਹਿਲਾ ਲੜ ਬਣਾਇਆ ਸੀ ਤੇ ਦੂਜੇ ਲੜ ਨੂੰ ਅਸੀਂ ਬਣਾਉਣ ਵੇਲੇ ਜ਼ਿਆਦਾ ਗੈਪ ਤੋਂ ਬਣਾਉਣਾ ਆ, ਕਿਉਂਕਿ ਇਹਦੇ ਵਿੱਚ ਜਦੋਂ ਅਸੀਂ ਸਿਲਾਈ ਫੇਰਾਂਗੇ ਤਾਂ ਪੇਚਾਂ ਦੇ ਵਿਚਲਾ ਗੈਪ ਜ਼ਿਆਦਾ ਹੋਣਾ ਜ਼ਰੂਰੀ ਆ। ਤੇ ਰਾਈਟ ਸਾਈਡ ਤੇ ਜਿੱਥੋਂ ਤੁਹਾਡੀ ਸੱਜੀ ਅੱਖ ਦਾ ਭਰਵੱਟਾ ਸ਼ੁਰੂ ਹੁੰਦਾ ਉੱਥੇ ਹੀ ਸਾਰੇ ਲੜ ਰੱਖਣੇ ਆ ਤੁਸੀਂ। ਉਸ ਤੋਂ ਬਾਅਦ 'ਚ ਤੁਸੀਂ ਇੱਕ ਇੱਕ ਕਰਕੇ ਆਰਾਮ ਨਾਲ ਪੇਚਾਂ ਨੂੰ ਨੀਚੇ ਨੂੰ ਖਿੱਚਣਾ ਆ। ਥੋੜ੍ਹਾ ਪਿਆਰ ਨਾਲ ਕਰਨਾ ਇਹ ਕੰਮ, ਜ਼ਿਆਦਾ ਜ਼ੋਰ ਨਹੀਂ ਲਾਣਾ, ਕਈ ਵਾਰ ਤੁਹਾਡਾ ਲੜ ਨਿਕਲ ਸਕਦਾ ਨੀਚੇ ਦੀ ਥੱਲੇ ਨੂੰ, ਫਿਰ ਤੁਹਾਨੂੰ ਦੁਬਾਰਾ ਲੜ ਬਣਾਉਣੇ ਪੈਣਗੇ। ਨਿਚਲੇ ਲੜ ਨੂੰ ਦੁਬਾਰਾ ਅੰਦਰ ਨੂੰ ਫੋਲਡ ਕਰਕੇ ਪਹਿਲੇ ਲੜਾਂ ਵਾਂਗ ਮੋਟਾ ਕਰਾਂਗੇ, ਫਿਰ ਸਿਲਾਈ ਫੇਰ ਕੇ ਉਹਨਾਂ ਨੂੰ ਸਾਫ਼ ਕਰਾਂਗੇ ਉੱਪਰ ਤੱਕ। ਇਸ ਦਸਤਾਰ ਦੇ ਵਿੱਚ ਨਾ ਤੁਹਾਨੂੰ ਪੇਚਾਂ ਨੂੰ ਜਦੋਂ ਤੁਸੀਂ ਹਾਈ 3D ਕਰਨਾ ਆ, ਉਹਨੂੰ ਕਰਨ ਤੋਂ ਪਹਿਲਾਂ ਤੁਹਾਡੇ ਲੜ ਜੇ ਜ਼ਿਆਦਾ ਮੋਟੇ ਨਹੀਂ ਹੈਗੇ ਫਿਰ ਤੁਹਾਡੇ ਲੜ ਖੜ੍ਹੇ ਹੀ ਨਹੀਂ ਹੋਣੇ ਉਸ ਤਰੀਕੇ ਨਾਲ। ਤੇ ਇਸ ਲਈ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਕਿ ਜਦੋਂ ਮੇਰੀ ਵੀਡੀਓ ਦੇਖਦੇ ਆ ਉਦੋਂ ਸਾਰੀ ਦੇਖਿਆ ਕਰੋ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਇੰਪੋਰਟੈਂਟ ਚੀਜ਼ਾਂ ਦੱਸਣੀਆਂ ਹੁੰਦੀਆਂ ਨੇ। ਮੈਂ ਪਿੱਛੇ ਤੱਕ ਦੋਨੋਂ ਪੱਲੇ ਬਰਾਬਰ ਮੋਟੇ ਕਰਨ ਤੋਂ ਬਾਅਦ 'ਚ ਤੁਸੀਂ ਦੇਖੋ ਸਪੇਸ ਵੀ ਬਰਾਬਰ ਕਰਨੀ ਹੈ ਪੇਚਾਂ ਦੀ। ਤੇ ਉੱਪਰੋਂ ਜੀ ਦੇਖੋ ਜੇ ਤੁਹਾਨੂੰ ਲੜ ਦੇ ਵਿੱਚ ਡੁੰਗ ਲੱਗਦਾ ਹੋਵੇ ਤਾਂ ਅੰਦਰੋਂ ਜੀ ਕੱਪੜਾ ਐਡਜਸਟ ਕਰਨਾ ਹੈ, ਕੋਈ ਐਕਸਟਰਾ ਕੱਪੜਾ ਨਹੀਂ ਪਾਉਣਾ ਦਸਤਾਰ ਦੇ ਵਿੱਚ। ਮੈਨੂੰ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਨਾ ਮੈਂ ਤੁਹਾਨੂੰ ਉਹ ਚੀਜ਼ਾਂ ਸਿਖਾਉਂਦਾ ਹੈ ਕਿ ਜੇ ਤੁਹਾਡੀ ਦਸਤਾਰ ਦੇ ਵਿੱਚ ਕਿਤੇ ਡੁੰਗ ਪੈ ਰਿਹਾ ਆ ਤੇ ਤੁਸੀਂ ਉਹਨੂੰ ਕੱਪੜੇ ਪਾ ਪਾ ਕੇ ਸੈੱਟ ਕਰੋ, ਠੀਕ ਹੈ। ਜੇ ਤੁਸੀਂ ਆਪਣੇ ਆਪ ਨੂੰ ਦਸਤਾਰ ਕੋਚ ਕਹਿੰਦੇ ਹੋ ਤਾਂ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਤੁਹਾਨੂੰ ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਜੋ ਕਰਨਾ ਕਰੋ, ਮੈਨੂੰ ਉਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਦੋਨਾਂ ਸਾਈਡਾਂ ਤੋਂ ਪੱਲੇ ਬਰਾਬਰ ਕਰਕੇ ਤੇ ਪਿੱਛੋਂ ਦੀ ਦਸਤਾਰ ਨੂੰ ਦੋਨੋਂ ਪੱਲੇ ਸਹੀ ਕਰਨ ਤੋਂ ਬਾਅਦ 'ਚ ਉੱਪਰਲੇ ਹਿੱਸੇ 'ਤੇ ਮੋਟਾ ਕੱਪੜਾ ਰੱਖ ਕੇ ਇਸ ਤਰੀਕੇ ਨਾਲ ਤੁਸੀਂ ਦਸਤਾਰ ਨੂੰ ਲਾ ਦੇਣਾ ਆ। ਤੇ ਉੱਪਰਲੀ ਸਾਈਡ 'ਤੇ ਹਮੇਸ਼ਾ ਤੁਹਾਡਾ ਮੋਟਾ ਹਿੱਸਾ ਹੋਣਾ ਚਾਹੀਦਾ ਹੈ ਤੇ ਕੱਪੜੇ ਨੂੰ ਨੀਚੇ ਖਿੱਚ ਕੇ ਉੱਪਰੋਂ ਹੀ ਲੜ ਨੂੰ ਮੋਟਾ ਕਰਾਂਗੇ। ਦੋਨੋਂ ਪੱਲੇ ਤੁਹਾਡੇ ਬਰਾਬਰ ਹੋਣੇ ਚਾਹੀਦੇ ਆ। ਤੇ ਪਹਿਲਾ ਪੱਲਾ ਬਣਾਵਾਂਗੇ, ਅੰਗੂਠਾ ਅੰਦਰ ਤੱਕ ਲੈ ਕੇ ਜਾਣਾ ਹੈ, ਜਿਹਦੇ ਨਾਲ ਤੁਹਾਡਾ ਪੇਚ ਆ ਜਿਹੜਾ ਬਰਾਬਰ ਬਣੇਗਾ। ਦੂਜਾ ਪੱਲਾ ਫੜਾਂਗੇ, ਉਹ ਦੇਖੋ ਕਿੰਨੇ ਜ਼ਿਆਦਾ ਗੈਪ ਨਾਲ ਅਸੀਂ ਫੜਿਆ ਦੂਜਾ ਪੱਲਾ। ਦੋਨੋਂ ਪੱਲੇ ਬਰਾਬਰ ਪਿੰਚ ਕਰਨ ਤੋਂ ਬਾਅਦ 'ਚੋਂ ਇੱਕੋ ਜਗ੍ਹਾ 'ਤੇ ਰੱਖਣੇ ਨੇ ਤੇ ਉੱਪਰੋਂ ਵੀ ਦਸਤਾਰ ਨੂੰ ਫੋਲਡ ਕਰਾਂਗੇ। ਇਹਦੇ ਨਾਲ ਦਸਤਾਰ ਤੁਹਾਡੀ ਉੱਪਰ ਨੂੰ ਖਿਸਕਦੀ ਨਹੀਂ ਹੈਗੀ, ਹਮੇਸ਼ਾ ਮੂੰਹ ਨੂੰ ਆਉਂਦੀ ਹੈ। ਤੇ ਦੋਨੋਂ ਪੱਲੇ ਨੀਚੇ ਤੱਕ ਤੁਸੀਂ ਦੇਖੋ ਅਸੀਂ ਹੌਲੀ ਹੌਲੀ ਕਰਕੇ ਖੋਲਾਂਗੇ, ਇਹਦੇ ਨਾਲ ਤੁਹਾਡੀ ਦਸਤਾਰ ਆ ਜਿਹੜੀ ਚੰਗੀ ਤਰ੍ਹਾਂ ਸਹੀ ਰਹੇਗੀ। ਦੇਖੋ ਖੱਬੇ ਹੱਥ ਨਾਲ ਮੈਂ ਕਿੰਨਾ ਕੱਸ ਕੇ ਕੱਪੜਾ ਫੜਿਆ ਹੋਇਆ, ਇਹਦੇ ਨਾਲ ਲੜ ਤੁਹਾਡੇ ਖਿੱਲਰਦੇ ਨਹੀਂ ਹੈਗੇ, ਖੁੱਲ੍ਹਦੇ ਨਹੀਂ ਹੈਗੇ। ਪਲੱਸ ਪਹਿਲਾਂ ਪਹਿਲਾਂ ਤੁਸੀਂ ਪੇਚਾਂ ਦਾ ਗੈਪ ਆ ਜਿਹੜਾ ਘੱਟ ਰੱਖਣਾ ਆ। ਸਿਲਾਈ ਫੇਰ ਕੇ ਪੇਚਾਂ ਨੂੰ ਅਸੀਂ ਗੈਪ ਦੇ ਵਿੱਚ ਵੀ ਮੇਨਟੇਨ ਕਰਾਂਗੇ, ਪਲੱਸ ਇਹਨਾਂ ਨੂੰ ਜ਼ਿਆਦਾ ਮੋਟੇ ਕਰਾਂਗੇ। ਤੁਸੀਂ ਨੋਰਮਲੀ ਪੇਚਾਂ ਦਾ ਗੈਪ ਦੇਖੋ ਸਾਡੀ ਦਾ ਇਹ ਤੋਂ ਘੱਟ ਹੁੰਦਾ ਪਹਿਲਾਂ ਪਹਿਲਾਂ, ਹੁਣ ਆਪਾਂ ਜ਼ਿਆਦਾ ਰੱਖ ਰਹੇ ਹਾਂ। ਦੂਜੀ ਗੱਲ ਇਹ ਕਿ ਆਪਣੇ ਲੜ ਆ ਜਿਹੜੇ ਇਹ ਬਹੁਤ ਜ਼ਿਆਦਾ ਮੋਟੇ ਰੱਖ ਰਹੇ ਹਾਂ ਅਸੀਂ, ਕਿਉਂਕਿ ਆਪਾਂ ਜਦੋਂ ਇਹਨਾਂ ਨੂੰ ਹਾਈ 3D ਕਰਨਾ ਆ ਉਦੋਂ ਮੈਂ ਤੁਹਾਨੂੰ ਦੱਸਾਂਗਾ ਕਿ ਅਸਲੀਅਤ 'ਚ ਇਹਨਾਂ ਨੂੰ ਮੋਟੇ ਜ਼ਿਆਦਾ ਕੀਤੇ ਦਾ ਕੀ ਫਾਇਦਾ ਆ। ਦੇਖੋ ਇਹ ਹਰ ਇੱਕ ਚੀਜ਼ ਨੂੰ ਦੱਸਣ ਦਾ ਉਦੋਂ ਹੀ ਫਾਇਦਾ ਜਦੋਂ ਆਪਾਂ ਕਰੀਏ ਉਹਨੂੰ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਵਾਂ, ਉਹ ਤੁਹਾਨੂੰ ਸਮਝ ਨਹੀਂ ਆਉਣੀ ਹੈਗੀ, ਇਸ ਲਈ ਸਟੈਪ ਬਾਏ ਸਟੈਪ ਚੀਜ਼ ਨੂੰ ਸਿਖਾਉਣਾ ਮੈਂ ਤਾਂ ਜੋ ਤੁਹਾਨੂੰ ਜਲਦੀ ਸਮਝ ਆ ਜਾਵੇ। ਪਿੱਛੇ ਤੱਕ ਦੋਨੋਂ ਲੜ ਬਰਾਬਰ ਮੋਟੇ ਕਰਨ ਤੋਂ ਬਾਅਦ ਚੋਂ ਅਸੀਂ ਪਿੱਛੋਂ ਜੀ ਦੋਨੋਂ ਬਰਾਬਰ ਕਰ ਲੈਣੇ ਆ। ਜਿੱਦਾਂ ਮੋਹਰਲੇ ਹਿੱਸੇ ਤੋਂ ਸਾਰੇ ਲੜ ਬਰਾਬਰ ਨਿਕਲਦੇ ਆ, ਉੱਦਾਂ ਹੀ ਪਿੱਛੇ ਖਤਮ ਵੀ ਬਰਾਬਰ ਕਰਨੇ ਆ।
ਬਾਕੀ ਦੂਜੇ ਸ਼ੀਸ਼ੇ ਨਾਲ ਦੇਖ ਕੇ ਸਾਰੇ ਲੜ ਬਰਾਬਰ ਵੀ ਕਰਾਂਗੇ ਪਿੱਛੋਂ ਜੀ। ਤੇ ਹੁਣ ਆਪਾਂ ਰਾਈਟ ਸਾਈਡ ਤੋਂ ਇਸ ਪੱਲੇ ਨੂੰ ਲਾਉਣ ਲਈ ਦੋਨੋਂ ਪੱਲੇ ਬਰਾਬਰ ਕਰਾਂਗੇ। ਫਿਰ ਪਿੱਛੋਂ ਜੀ ਲੜ ਨੂੰ ਉੱਪਰੋਂ ਜੀ ਥੋੜ੍ਹਾ ਜਿਹਾ ਫੋਲਡ ਕਰਕੇ ਅੰਦਰ ਨੂੰ ਖਿੱਚ ਕੇ ਲਾਣਾ ਆ, ਤਾਂ ਜੋ ਆਪਣਾ ਲੜ ਆ ਜਿਹੜਾ ਆਪਣੀ ਜਗ੍ਹਾ ਤੋਂ ਨਾ ਖਿਸਕੇ। ਉੱਪਰੋਂ ਜੀ ਪੇਚ ਨੂੰ ਦੇਖੋ ਆਪਾਂ ਚੰਗੀ ਤਰ੍ਹਾਂ ਖੋਲ੍ਹਿਆ, ਜਿਹੜਾ ਵੀ ਢਿੱਲਾ ਮੱਠਾ ਕੱਪੜਾ ਨੀਚੇ ਆ ਰਿਹਾ ਉਹਨੂੰ ਉੱਪਰ ਨੂੰ ਇਸ ਤਰੀਕੇ ਨਾਲ ਇਕੱਠਾ ਕਰ ਦੇਣਾ ਆ। ਉੱਪਰਲੇ ਪੇਚ ਨੂੰ ਇਸ ਤਰੀਕੇ ਨਾਲ ਫੋਲਡ ਕਰ ਦੇਣਾ ਅੰਦਰ ਨੂੰ। ਜਿੱਥੇ ਕੱਪੜੇ ਦੀ ਜ਼ਿਆਦਾ ਲੋੜ ਹੁੰਦੀ ਹੈ ਹਮੇਸ਼ਾ ਉਸ ਜਗ੍ਹਾ ਤੇ ਕੱਪੜੇ ਨੂੰ ਐਡਜਸਟ ਕਰਿਆ ਕਰੋ। ਫਿਰ ਅਸੀਂ ਦੋਨੋਂ ਪੱਲੇ ਬਰਾਬਰ ਕਰਕੇ ਆਹ ਦੇਖੋ ਅਸੀਂ ਇੱਕ ਲੜ ਬਣਾਇਆ, ਇਹਦੇ ਵਿੱਚ ਆਪਾਂ 4 ਉਂਗਲਾਂ ਦਾ ਗੈਪ ਛੱਡਿਆ। ਉੱਪਰੋਂ ਹੀ ਫੋਲਡ ਕਰਾਂਗੇ, ਇੰਨਾ ਸਾਡਾ ਜਿਹੜਾ ਗੈਪ ਆ ਉਹ ਘੱਟ ਜਾਵੇਗਾ। ਦੇਖੋ ਵੈਸੇ ਤਾਂ 3-4 ਉਂਗਲਾਂ ਨਾਲ ਕੋਈ ਜ਼ਿਆਦਾ ਇੰਪੈਕਟ ਨਹੀਂ ਪੈਂਦਾ ਹੈਗਾ। ਜਦੋਂ ਤੁਸੀਂ ਲੜ ਨੂੰ ਸਿਲਾਈ ਨਾਲ ਅੰਦਰ ਨੂੰ ਫੋਲਡ ਕਰਦੇ ਆ ਨਾ, ਤਾਂ ਉਹਦੇ ਨਾਲ ਲੜ ਵੈਸੇ ਵੀ ਘੱਟ ਜਾਂਦਾ। ਦੇਖੋ ਹੱਲੇ ਵੀ 4 ਉਂਗਲਾਂ ਦਾ ਗੈਪ ਆ, ਜਦੋਂ ਮੈਂ ਉੱਪਰੋਂ ਫੋਲਡ ਕਰਾਂਗਾ ਤਾਂ ਇਹ ਘੱਟ ਜਾਊਗਾ। ਠੀਕ ਹੈ, ਆ ਗਿਆ ਨਾ ਬਰਾਬਰ। ਇਹ ਹਮੇਸ਼ਾ ਖੱਬੇ ਹੱਥ ਨਾਲ ਲੜ ਤੁਸੀਂ ਖਿੱਚ ਕੇ ਰੱਖਣਾ ਆ ਜਦੋਂ ਵੀ ਤੁਸੀਂ ਲੜ ਨੂੰ ਲਾਣਾ ਆ। ਇਸ ਚੀਜ਼ ਨੂੰ ਤੁਸੀਂ ਦੇਖੋ, ਜੇ ਤੁਸੀਂ ਪਹਿਲਾਂ ਹੀ 3 ਉਂਗਲਾਂ ਦਾ ਗੈਪ ਰੱਖ ਲਓ ਤੇ ਉੱਪਰੋਂ ਬਾਅਦ ਦੇ ਵਿੱਚ ਫੋਲਡ ਕਰੋ ਤੇ ਉਹਦੇ ਨਾਲ ਤੁਹਾਡੀ ਦਸਤਾਰ ਜਿਹੜੀ ਜ਼ਿਆਦਾ ਤਿੱਖੀ ਹੋ ਜਾਣੀ ਆ। ਤੇ ਹੁਣ ਦੋਨੋਂ ਪੱਲੇ ਬਰਾਬਰ ਕਰਕੇ ਦੇਖੋ ਅਸੀਂ ਘੱਟ ਸਪੇਸ ਤੇ ਰੱਖੇ ਆ, ਫਿਰ ਸਿਲਾਈ ਫੇਰ ਕੇ ਇਹਨਾਂ ਦੇ ਵਿੱਚ ਸਪੇਸ ਨੂੰ ਬਰਾਬਰ ਕਰਾਂਗੇ। ਜਿਵੇਂ ਕਿ ਮੈਂ ਤੁਹਾਨੂੰ ਬਾਰ-ਬਾਰ ਰਿਪੀਟ ਕਰਦਾ ਹੁੰਨਾ ਕਿ ਆਪਾਂ ਆਪਣੀ ਵੀਡੀਓ ਦੇ ਵਿੱਚ ਨਾ ਹਰ ਇੱਕ ਵਾਰੀ ਤੁਹਾਨੂੰ ਅਲੱਗ ਚੀਜ਼ਾਂ ਦੱਸਦੇ ਹਾਂ ਤਾਂ ਜੋ ਤੁਹਾਨੂੰ ਸਮਝਣ ਵਿੱਚ ਆਸਾਨੀ ਹੋਵੇ ਤੇ ਤੁਸੀਂ ਵੀ ਆਸਾਨੀ ਨਾਲ ਕਰ ਸਕੋ, ਕਿਉਂਕਿ ਜਿਹੜੀਆਂ ਪ੍ਰੋਬਲਮਾਂ ਸਾਨੂੰ ਆਉਂਦੀਆਂ ਉਹ ਤੁਹਾਨੂੰ ਅਸੀਂ ਡਿਸਕ੍ਰਾਈਬ ਕਰ ਦਿੰਦੇ ਹਾਂ, ਪੂਰੀ ਤਰ੍ਹਾਂ ਦੱਸਦੇ ਹਾਂ। ਤੇ ਉੱਪਰ ਤੱਕ ਸਾਰੇ ਲੜਾਂ ਨੂੰ ਖੋਲ੍ਹ ਕੇ ਰੱਖਣਾ ਹੈ, ਇਹਨਾਂ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਇੰਪਰੂਵ ਹੁੰਦੀ ਆ। ਪਿੱਛੇ ਤੱਕ ਦੋਨੋਂ ਲੜ ਅਸੀਂ ਬਰਾਬਰ ਮੋਟੇ ਕੀਤੇ ਆ, ਉਸ ਤੋਂ ਬਾਅਦ ਚੋਂ ਇਕੱਠੇ ਕਰਕੇ ਇਸ ਤਰੀਕੇ ਨਾਲ ਪਿੰਚ ਕਰ ਦੇਣਾ ਪਿੱਛੋਂ ਦਸਤਾਰ ਨੂੰ। ਜਿੱਦਾਂ ਮੂਹਰਲੇ ਹਿੱਸੇ ਤੋਂ ਸਾਰੇ ਲੜ ਤੁਹਾਡੇ ਇੱਕ ਜਗ੍ਹਾ ਤੇ ਨੇ, ਪਿੱਛੇ ਇੱਕ ਜਗ੍ਹਾ ਤੇ ਹੋਣੇ ਚਾਹੀਦੇ ਨੇ। ਦਸਤਾਰ ਕਿਤੋਂ ਵੀ ਢਿੱਲੀ ਨਹੀਂ ਹੋਣੀ ਚਾਹੀਦੀ ਤੁਹਾਡੀ। ਸਾਰੀ ਦਸਤਾਰ ਨੂੰ ਦੋਨੋਂ ਪੱਲੇ ਬਰਾਬਰ ਕਰਕੇ ਸਜਾਉਣਾ ਆ। ਆਹ ਦੇਖੋ ਦੋਨੋਂ ਪੱਲੇ ਬਰਾਬਰ ਕੀਤੇ ਨਿਚਲੇ ਪਾਸੇ ਤੇ, ਤੇ ਫਿਰ ਆਪਾਂ ਪੂਣੀ ਨੂੰ ਚੰਗੀ ਤਰ੍ਹਾਂ ਖੋਲ੍ਹਿਆ, ਪਿੱਛੋਂ ਜੀ ਫੋਲਡ ਕਰਕੇ ਇਸ ਤਰੀਕੇ ਨਾਲ ਪੇਚ ਨੂੰ ਲਾ ਦੇਣਾ ਆ। ਉੱਪਰਲੇ ਪੇਚਾਂ ਦਾ ਜਿਹੜਾ ਗੈਪ ਆ ਉਹ ਤੁਸੀਂ ਨੋਰਮਲ ਜਿਹਾ ਰੱਖਣਾ ਹੈ, ਜ਼ਿਆਦਾ ਗੈਪ ਨਹੀਂ ਰੱਖਣਾ ਹੈਗਾ। ਦਸਤਾਰਾਂ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਲਗਭਗ ਕੋਸ਼ਿਸ਼ ਕਰਦਾ ਕਿ ਅਲੱਗ ਸ਼ੇਪ ਦੇ ਵਿੱਚ ਦਸਤਾਰ ਸਜਾ ਕੇ ਦਿਖਾਵਾਂ, ਮੈਂ ਇੱਕੋ ਸ਼ੇਪ ਨਾਲ ਰਿਪੀਟ ਕਰੀ ਜਾਵਾਂ। ਵੀਡੀਓ ਅਲੱਗ ਹੋਣ ਦੇ ਨਾਲ ਨਾਲ ਮੈਂ ਤੁਹਾਨੂੰ ਸ਼ੇਪ ਵੀ ਅਲੱਗ ਕਰਕੇ ਦਿਖਾਉਂਦਾ ਆ, ਤਾਂ ਜੋ ਤੁਹਾਨੂੰ ਲੱਗੇ ਕਿ ਹਾਂ ਮੈਂ ਇੱਕੋ ਚੀਜ਼ ਰਿਪੀਟ ਨਹੀਂ ਕਰ ਰਿਹਾ ਹੈਗਾ ਬਾਰ-ਬਾਰ। ਤੇ ਇਹਨਾਂ ਚੀਜ਼ਾਂ ਨੂੰ ਕਰਨ ਲਈ ਤੁਹਾਨੂੰ ਬਹੁਤ ਮਿਹਨਤ ਕਰਨੀ ਪੈਣੀ ਮੇਰੇ ਵੀਰੋ। ਦੋਨੋਂ ਪੱਲੇ ਬਰਾਬਰ ਕੀਤੇ ਆ ਹੁਣ ਇਸ ਲੜ ਦੇ ਵਿੱਚ ਵੀ, ਤੇ ਉੱਪਰਲੀ ਸਾਈਡ ਤੋਂ ਫੋਲਡ ਕਰਕੇ ਇਹਦੇ ਵੀ ਦੋ ਪੇਚ ਬਣਾਉਣੇ ਆ। ਦੇਖੋ ਪਹਿਲਾਂ ਅਸੀਂ ਚੰਗੀ ਤਰ੍ਹਾਂ ਮੋਟਾ ਜਿਹਾ ਪੇਚ ਬਣਾਇਆ ਸੀ ਉੱਪਰਲੇ ਲੜ ਦਾ, ਤੇ ਹੁਣ ਨੀਚੇ ਵੀ ਦੋਨੋਂ ਪੱਲੇ ਬਰਾਬਰ ਕਰਕੇ ਅਸੀਂ ਦੇਖੋ ਕਿੰਨੇ ਜ਼ਿਆਦਾ ਗੈਪ ਤੋਂ ਦੂਜਾ ਪੇਚ ਫੜਿਆ। ਪੇਚਾਂ ਦੇ ਵਿਚਲਾ ਗੈਪ ਆ ਜਿਹੜਾ ਉਹਦਾ ਜ਼ਿਆਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਆ। ਤੇ ਉੱਪਰਲੇ ਪੇਚ ਨੂੰ ਉੱਪਰੋਂ ਵੀ ਫੋਲਡ ਕਰਿਆ ਕਰੋ, ਸਾਰੇ ਲੜ ਇੱਕੋ ਜਗ੍ਹਾ ਤੇ ਰੱਖੋ, ਨਾਲ ਨਾਲ ਪੇਚ ਨੂੰ ਖੱਬੇ ਹੱਥ ਨਾਲ ਖਿੱਚ ਕੇ ਰੱਖੋ। ਇਹਦੇ ਨਾਲ ਦਸਤਾਰ ਆ ਜਿਹੜੀ ਖਿਸਕਦੀ ਨਹੀਂ ਹੈਗੀ, ਪੇਚ ਖੁੱਲ੍ਹਦੇ ਨਹੀਂ ਹੈਗੇ ਨੀਚੇ ਨੂੰ। ਤੇ ਹੁਣ ਆਰਾਮ ਨਾਲ ਨੀਚੇ ਵਾਲਾ ਪੱਲਾ ਨੀਚੇ ਨੂੰ ਕੱਢ ਕੇ ਦੋਨੋਂ ਪੱਲੇ ਬਰਾਬਰ ਕੀਤੇ ਅਸੀਂ ਪਹਿਲਾਂ, ਉਸ ਤੋਂ ਬਾਅਦ 'ਚ ਜਦੋਂ ਸਿਲਾਈ ਫੇਰਾਂਗੇ ਤੇ ਇਹਨਾਂ ਦੇ ਵਿੱਚ ਸਪੇਸ ਬਰਾਬਰ ਕਰਾਂਗੇ।
ਸਿਲਾਈ ਫੇਰ ਕੇ ਆਪਾਂ ਪਿੱਛੇ ਤੱਕ ਦੋਨੋਂ ਪੇਚਾਂ ਨੂੰ ਚੰਗੀ ਤਰ੍ਹਾਂ ਮੋਟੇ ਕਰਾਂਗੇ। ਤੁਹਾਨੂੰ ਹੁਣ ਦੇਖਣ 'ਚ ਵੀ ਫੀਲ ਹੋ ਰਿਹਾ ਹੋਣਾ ਕਿ ਆਪਣੇ ਪੇਚ ਕਿੰਨੇ ਕਿੰਨੇ ਮੋਟੇ ਨੇ ਪਿੱਛੇ ਤੱਕ, ਤੇ ਇਕੱਲੇ ਮੋਹਰਲੇ ਹਿੱਸੇ ਤੋਂ ਮੋਟੇ ਨਹੀਂ ਹੈਗੇ, ਪਿੱਛੇ ਜਿੱਥੇ ਤੱਕ ਖਤਮ ਹੋ ਰਿਹਾ ਉੱਥੇ ਤੱਕ ਮੋਟੇ ਨੇ। ਕਿਉਂਕਿ ਆਪਾਂ ਜਦੋਂ ਇਹਨਾਂ ਨੂੰ 3D ਕਰਨਾ, ਹਾਈ 3D ਕਰਨਾ ਆ, ਉਹਦੇ ਪੋਰਸ਼ਨ ਦੇ ਹਿਸਾਬ ਨਾਲ ਸਾਨੂੰ ਲੜ ਸਾਰੇ ਮੋਟੇ ਹੀ ਚਾਹੀਦੇ ਆ ਤੇ ਸਾਰੇ ਲੜ ਬਰਾਬਰ ਮੋਟੇ ਹੋਣੇ ਚਾਹੀਦੇ ਆ। ਕੋਈ ਲੜ ਮੋਟਾ ਜਾਂ ਕੋਈ ਲੜ ਪਤਲਾ ਨਹੀਂ ਹੋਣਾ ਚਾਹੀਦਾ। ਪਿੱਛੇ ਤੱਕ ਦਸਤਾਰ ਦੀ ਜਿਹੜੀ ਸ਼ੇਪ ਆ ਉਹਨੂੰ ਵੀ ਮੇਨਟੇਨ ਕਰਨਾ ਨਾਲ ਨਾਲ। ਇਹ ਨਾ ਹੋਵੇ ਤੁਸੀਂ ਲੜ ਸਾਰੇ ਬਰਾਬਰ ਕੀਤੇ ਹੋਏ ਆ, ਬਰਾਬਰ ਮੋਟੇ ਆ, ਪਰ ਤੁਹਾਡੀ ਦਸਤਾਰ ਦੀ ਸ਼ੇਪ ਨਹੀਂ ਬਣਦੀ ਪਈ, ਕਿਤੇ ਡੁੰਗ ਪੈਂਦਾ ਪਿਆ, ਕਿਤੇ ਕੁਛ ਹੁੰਦਾ ਪਿਆ। ਇਹਨਾਂ ਚੀਜ਼ਾਂ ਦਾ ਤੁਸੀਂ ਆਪਣੀ ਦਸਤਾਰ ਸਜਾਉਣ ਵੇਲੇ ਵੀ ਧਿਆਨ ਰੱਖਣਾ ਆ। ਦੇਖੋ, ਅੱਜ ਦੀ ਵੀਡੀਓ ਜਿਹੜੀ ਮੈਂ ਇਹ ਵੀ ਲੌਂਗ ਵੀਡੀਓ ਦੇ ਵਿੱਚ ਪੋਸਟ ਕੀਤੀ ਆ, ਹਰ ਇੱਕ ਚੀਜ਼ ਨੂੰ ਡੀਪਲੀ ਡਿਸਕ੍ਰਾਈਬ ਕੀਤਾ ਹੈ ਇਹਦੇ ਵਿੱਚ ਮੈਂ, ਤੇ ਇਸ ਲਈ ਮੇਰੇ ਵੀਰੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੇ ਤੁਹਾਨੂੰ ਲੌਂਗ ਵੀਡੀਓ ਚਾਹੀਦੀ ਆ ਤਾਂ ਵੀਡੀਓ ਦੇ ਕਮੈਂਟ ਸੈਕਸ਼ਨ 'ਚ ਲੌਂਗ ਵੀਡੀਓ ਕਮੈਂਟ ਕਰ ਦਿਓ। ਇਹਦੇ ਨਾਲ ਸਾਨੂੰ ਫੀਡਬੈਕ ਮਿਲਦਾ, ਅੱਗੇ ਤੋਂ ਅਸੀਂ ਤੁਹਾਡੇ ਲਈ ਲੌਂਗ ਵੀਡੀਓ ਹੀ ਲੈ ਕੇ ਆਉਂਦੇ ਰਵਾਂਗੇ। ਹੁਣ ਅਸੀਂ ਕੀ ਕਰਨਾ, ਇੱਕ ਇੱਕ ਕਰਕੇ ਸਾਰੇ ਪੇਚ ਬਰਾਬਰ ਕਰਨੇ ਆ। ਜਿਹੜੇ ਥੋੜ੍ਹੇ ਮੋਟੇ ਵੀ ਲੜ ਤੁਹਾਨੂੰ ਨੀਚੇ ਉੱਪਰ ਲੱਗ ਰਹੇ ਨੇ, ਇਹਨਾਂ ਦੇ ਪੇਚਾਂ ਦਾ ਜਿਹੜਾ ਗੈਪ ਆ ਉਹਨੂੰ ਸਹੀ ਕਰਾਂਗੇ। ਜੇ ਕੋਈ ਲੜ ਮੋਹਰਲੇ ਐਂਡ ਕੋਰਨਰ ਤੋਂ ਤੁਹਾਨੂੰ ਲੱਗ ਰਿਹਾ ਕਿ ਥੋੜ੍ਹਾ ਨੀਚੇ ਨੂੰ ਡਿੱਗਦਾ ਪਿਆ ਹੈ ਤਾਂ ਉਹਨੂੰ ਸਿਲਾਈ ਨਾਲ ਅੰਦਰ ਕਰਾਂਗੇ। ਸਾਰੇ ਪੇਚਾਂ 'ਚ ਗੈਪ ਤੁਸੀਂ ਬਰਾਬਰ ਕਰਨਾ ਹੈ, ਸ਼ੇਪ ਨੂੰ ਸਹੀ ਕਰਨਾ ਹੈ। ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਮੇਰੇ ਵੀਰੋ, ਜੇਕਰ ਤੁਹਾਨੂੰ ਲੌਂਗ ਵੀਡੀਓ ਹੀ ਚਾਹੀਦੀਆਂ ਤਾਂ ਨੀਚੇ ਕਮੈਂਟ ਸੈਕਸ਼ਨ 'ਚ ਲੌਂਗ ਵੀਡੀਓ ਕਮੈਂਟ ਕਰ ਦਿਓ। ਇਹਦੇ ਨਾਲ ਅਸੀਂ ਅੱਗੇ ਤੋਂ ਲੌਂਗ ਵੀਡੀਓ ਹੀ ਪੋਸਟ ਕਰਿਆ ਕਰਾਂਗੇ, ਜਿਹਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਡੀਪਲੀ ਸਮਝਾਈਆਂ ਜਾਣਗੀਆਂ। ਪਿੱਛੇ ਤੱਕ ਅਸੀਂ ਸਾਰੇ ਪੇਚਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਜਿੱਥੇ ਵੀ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗੇ ਤਾਂ ਉਹਨੂੰ ਤੁਸੀਂ ਆਖਰੀ ਲੜ ਲਾਉਣ ਤੋਂ ਪਹਿਲਾਂ ਸਹੀ ਕਰਨਾ ਹੈ। ਹੁਣ ਮੋਹਰਲੇ ਹਿੱਸੇ 'ਤੇ ਅਸੀਂ ਇੱਕ ਪਿੰਨ ਲਾ ਲਈਏ ਤਾਂ ਜੋ ਸਾਡੇ ਲੜ ਆਪਣੀ ਜਗ੍ਹਾ ਤੋਂ ਖਿਸਕਣ ਨਾ, ਠੀਕ ਹੈ। ਹੁਣ ਰਾਈਟ ਸਾਈਡ ਤੋਂ ਜਿਹੜਾ ਅਸੀਂ ਆਖਰੀ ਲੜ ਲਾਵਾਂਗੇ, ਇਹਨੂੰ ਬੜੇ ਹੀ ਢੰਗ ਨਾਲ ਲਾਉਣਾ ਆ ਤੁਸੀਂ, ਜਿਹੜਾ ਕਿ ਰਾਈਟ ਸਾਈਡ 'ਤੇ ਕਿਤੇ ਡੁੰਗ ਵੀ ਨਾ ਪਵੇ। ਪੱਲੇ ਨੂੰ ਅੰਦਰੋਂ ਦੀ ਚੰਗੀ ਤਰ੍ਹਾਂ ਐਡਜਸਟ ਕਰਾਂਗੇ। ਜਿਹੜੀ ਜਗ੍ਹਾ 'ਤੇ ਪੱਲੇ ਦੀ ਜ਼ਿਆਦਾ ਲੋੜ ਆ ਅੰਦਰਲੇ ਪੱਲੇ ਦੀ, ਉਸ ਜਗ੍ਹਾ 'ਤੇ ਉਹਨੂੰ ਕਰ ਦੇਣਾ ਹੈ। ਦੇਖੋ, ਬਾਹਰਲਾ ਪੱਲਾ ਨੀਚੇ ਤੱਕ ਖੋਲ੍ਹਿਆ ਮੈਂ, ਅੰਦਰਲੇ ਪੱਲੇ ਨੂੰ ਉੱਪਰ ਨੂੰ ਇਕੱਠਾ ਕਰਤਾ ਹੋਇਆ ਮੈਂ, ਤੇ ਉਸ ਤੋਂ ਬਾਅਦ 'ਚੋਂ ਉੱਪਰਲੀ ਸਾਈਡ 'ਤੇ ਮੋਟਾ ਕੱਪੜਾ ਰੱਖਦੇ ਹੋਏ ਅਸੀਂ ਬਾਹਰਲੇ ਪੱਲੇ ਤੋਂ ਕੋਈ ਵੀ ਲੜ ਫੜ ਕੇ ਉੱਪਰੋਂ ਜੀ ਜਿੰਨਾ ਕੁ ਚੌੜਾ ਤੁਸੀਂ ਰੱਖਣਾ ਚਾਹੁੰਦੇ ਹੋ, ਬਾਕੀ ਪੱਲੇ ਨੂੰ ਅੰਦਰ ਨੂੰ ਕਰ ਦੇਣਾ ਹੈ। ਉੱਪਰੋਂ ਜੀ ਪੇਚ ਨੂੰ ਮੋਟਾ ਕਰਕੇ ਅੰਦਰ ਫੋਲਡ ਕਰ ਦੇਣਾ, ਦੇਖ ਲੈਣਾ ਕਿਤੇ ਡੁੰਗ ਨਾ ਪਵੇ। ਜਿੱਥੇ ਡੁੰਗ ਲੱਗਦਾ ਹੋਵੇ ਅੰਦਰੋਂ ਜੀ ਕੱਪੜਾ ਉੱਥੇ ਕਰ ਦੇਣਾ ਆ। ਦੋਨੋਂ ਅੱਖਾਂ ਤੁਹਾਡੀਆਂ ਲਗਭਗ ਹੁਣ ਬਰਾਬਰ ਹੋਣੀਆਂ ਚਾਹੀਦੀਆਂ ਨੇ ਸੈਕਿੰਡ ਲਾਸਟ ਲੜ ਤੋਂ ਹੀ, ਕਿਉਂਕਿ ਕਲਗੀ ਵਾਲਾ ਲੜ ਆ ਉਹ ਇਸ ਪੋਜੀਸ਼ਨ 'ਤੇ ਹੀ ਆ ਕੇ ਲੱਗਣਾ ਹੁੰਦਾ ਆ। ਇਸ ਪੱਲੇ ਦਾ ਅਸੀਂ ਇੱਕ ਲੜ ਬਣਾਉਣਾ ਹੈ। ਚੰਗੀ ਤਰ੍ਹਾਂ ਇੱਕ ਵਾਰੀ ਪਿੰਚ ਕਰਨ ਤੋਂ ਬਾਅਦ ਚੋਂ ਉੱਪਰੋਂ ਵੀ ਦਸਤਾਰ ਨੂੰ ਫੋਲਡ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਉੱਪਰੋਂ ਜੀ ਸਾਰੇ ਲੜਾਂ ਨੂੰ ਬਰਾਬਰ ਮੇਨਟੇਨ ਕਰਦੇ ਹੋਏ ਦੁਬਾਰਾ ਫੋਲਡ ਕਰ ਦੇਣਾ ਅੰਦਰ ਨੂੰ। ਇਸ ਤਰ੍ਹਾਂ ਚੰਗੀ ਤਰ੍ਹਾਂ ਪੇਚ ਨੂੰ ਖੋਲ੍ਹ ਕੇ ਆਹ ਦੇਖੋ ਦੁਬਾਰਾ ਪਿੰਚ ਕਰ ਦੇਣਾ ਹੈ। ਇਹ ਵੀ ਲੜ ਬਾਕੀ ਲੜਾਂ ਵਾਂਗ ਮੋਟਾ ਹੋਣਾ ਚਾਹੀਦਾ ਆ। ਦੇਖੋ, ਇਸ ਲੜ ਦੇ ਵਿੱਚ ਨਾ ਇੰਨੀ ਜ਼ਿਆਦਾ ਜਾਨ ਨਹੀਂ ਹੁੰਦੀ ਕਿ ਇਹਨੂੰ ਜ਼ਿਆਦਾ ਹਾਈ 3D ਕਰ ਸਕੀਏ ਅਸੀਂ। ਇਹਦਾ ਇੱਕ ਤਰੀਕਾ ਆ, ਜਾਂ ਤਾਂ ਲੜ ਤੁਹਾਡਾ ਵੱਡਾ ਹੋਵੇ ਜਾਂ ਤਾਂ ਲੜ ਦੇ ਵਿੱਚ ਤੁਸੀਂ ਕੋਈ ਕੱਪੜਾ ਦਿੱਤਾ ਹੋਵੇ। ਕੱਪੜਾ ਦੇਣ ਵਾਲਾ ਕੰਮ ਅਸੀਂ ਕਰਦੇ ਨਹੀਂ ਤੇ ਲੜ ਨੂੰ ਅਸੀਂ ਮੋਟਾ ਰੱਖਿਆ ਤੇ ਪਲੱਸ ਇਹਦਾ ਲੜ ਥੋੜ੍ਹਾ ਵੱਡਾ ਆਊਗਾ ਸਾਡੇ। ਇਹਨੂੰ ਮੈਂ ਤੁਹਾਨੂੰ ਥੋੜ੍ਹਾ ਜਿਹਾ ਜ਼ਿਆਦਾ 3D ਕਰਕੇ ਦਿਖਾਊਂਗਾ, ਬਟ ਜੇ ਇਹਨੂੰ ਅਸੀਂ ਜ਼ਿਆਦਾ 3D ਕਰਾਂਗੇ ਨਾ ਹੋਰ ਪੋਜੀਸ਼ਨ ਦੇ ਵਿੱਚ, ਤਾਂ ਇਹ ਲੜ ਨਾ ਉੱਪਰੋਂ ਜੀ ਡੁੰਗ ਪੈਣਾ ਸ਼ੁਰੂ ਹੋ ਜਾਣਾ ਇਹਦੇ ਵਿੱਚ। ਉਹ ਮੈਂ ਤੁਹਾਨੂੰ ਜਦੋਂ ਚੀਜ਼ ਕਰਕੇ ਦਿਖਾਊਂਗਾ ਉਦੋਂ ਤੁਹਾਨੂੰ ਸਮਝ ਆਊਗੀ।
ਬਾਕੀ ਉਸ ਤੋਂ ਪਹਿਲਾਂ ਦਸਤਾਰ ਦੀ ਜਿਹੜੀ ਸ਼ੇਪ ਆ, ਸ਼ੇਪ ਨੂੰ ਪਿੱਛੇ ਤੱਕ ਸਹੀ ਕਰਦੇ ਹੋਏ ਤੁਸੀਂ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਪਿੱਛੋਂ ਪਿੰਚ ਕਰ ਦੇਣਾ ਆ। ਜਿਹੜੇ ਲੜਾਂ ਦਾ ਗੈਪ ਵੱਧ ਘੱਟ ਆ ਤੇ ਜਿਹਦੀ ਵੀ ਕੋਈ ਤੁਹਾਨੂੰ ਪਿੱਛੇ ਤੱਕ ਕਮੀ ਪੇਸ਼ੀ ਲੱਗਦੀ ਆ ਤਾਂ ਉਹਨੂੰ ਅਸੀਂ ਦੂਰ ਕਰ ਦੇਣਾ ਆ। ਹੁਣ ਪਿੱਛੋਂ ਪਹਿਲਾਂ ਅਸੀਂ ਲੁੱਪੀ ਵਾਲਾ ਪੱਲਾ ਫਸਾ ਦੇਣਾ ਆ। ਹੁਣ ਤੁਸੀਂ ਕਲਗੀ ਵਾਲੇ ਲੜ ਨੂੰ ਛੱਡ ਕੇ ਸਾਰੀ ਦਸਤਾਰ ਦੀ ਸਫਾਈ ਕਰ ਸਕਦੇ ਹੋ। ਪਹਿਲਾਂ ਅਸੀਂ ਲੈਫਟ ਸਾਈਡ ਤੋਂ ਕਰਕੇ ਦਿਖਾਵਾਂਗੇ। ਇਹਦੇ ਵਿੱਚ ਇੱਕ ਇੱਕ ਕਰਕੇ ਪਹਿਲਾਂ ਤਾਂ ਸਾਰੇ ਲੜ ਪਿੱਛੇ ਤੱਕ ਮੋਟੇ ਕਰਾਂਗੇ। ਜਿਹੜੇ ਪੇਚ ਮੋਟੇ ਨਹੀਂ ਹੋਏ, ਪੇਚਾਂ ਦਾ ਜਿਹੜਾ ਸਪੇਸ ਆ, ਜਿਹੜਾ ਗੈਪ ਆ, ਠੀਕ ਹੈ, ਉਹਨੂੰ ਬਰਾਬਰ ਕਰਾਂਗੇ। ਜਿਹੜੇ ਲੜਾਂ 'ਚ ਤੁਹਾਡੇ ਵੱਟ ਪੈ ਰਹੇ ਆ ਉਹਨਾਂ ਨੂੰ ਸਾਫ਼ ਕਰਾਂਗੇ। ਦੇਖ ਲੈਣਾ ਹੈ ਕੋਈ ਵੀ ਲੜ ਵੱਧ ਘੱਟ ਗੈਪ ਤੇ ਨਾ ਹੋਵੇ। ਇਸ ਤਰੀਕੇ ਨਾਲ ਤੁਸੀਂ ਸਾਰੀ ਦਸਤਾਰ ਨੂੰ ਪਿੱਛੇ ਤੱਕ ਸਾਫ਼ ਕਰਨਾ ਹੈ। ਮੇਰੇ ਵੀਰੋ, ਆਪਾਂ ਜਿਹੜਾ 75 ਦਿਨ Hard Challenge ਸ਼ੁਰੂ ਕੀਤਾ ਹੈ, ਇਹਦੇ ਵਿੱਚ ਤੁਹਾਨੂੰ ਅਸੀਂ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਦੀ ਵੀਡੀਓ ਤਾਂ ਦੇ ਰਹੇ ਹਾਂ, ਬਟ ਮੈਂ ਤੁਹਾਡੇ ਕੋਲ ਇੱਕ ਸੁਜੈਸ਼ਨ ਵੀ ਲੈਣਾ ਚਾਹੁੰਦਾ ਸੀਗਾ ਕਿ 75ਵੇਂ ਦਿਨ ਤੇ ਤੁਸੀਂ ਕਿਹੜੀ ਦਸਤਾਰ ਦਾ ਟਿਊਟੋਰੀਅਲ ਚਾਹੁੰਦੇ ਹੋ। ਠੀਕ ਹੈ ਜੀ, ਕੰਟੀਨਿਊ ਤਾਂ ਅਸੀਂ ਰੱਖਾਂਗੇ ਕਿਉਂਕਿ ਹਲੇ ਬਥੇਰੀਆਂ ਵੀਡੀਓ ਪਈਆਂ ਨੇ ਜਿਹੜੀਆਂ ਹਲੇ ਤੱਕ ਪੋਸਟ ਨਹੀਂ ਹੋਈਆਂ ਤੇ 75 ਦਿਨਾਂ 'ਚ ਉਹ ਕੰਪਲੀਟ ਹੋਣੀਆਂ ਵੀ ਨਹੀਂ ਹੈਗੀਆਂ। ਠੀਕ ਹੈ ਜੀ, ਤੇ ਅਸੀਂ ਕੋਸ਼ਿਸ਼ ਕਰਾਂਗੇ ਕੰਟੀਨਿਊ ਕਰਨ ਦਾ ਉਦ ਤੱਕ ਜਦ ਤੱਕ ਸਟਾਈਲ ਸਾਰੇ ਸੰਪੂਰਨ ਨਹੀਂ ਹੋ ਜਾਂਦੇ। ਤੇ ਦੋਨਾਂ ਸਾਈਡਾਂ ਤੋਂ ਉੱਪਰੋਂ ਜੀ ਵੀ ਦਸਤਾਰ ਨੂੰ ਬਰਾਬਰ ਕਰਾਂਗੇ, ਸਾਰੇ ਲੜ ਦੇਖ ਲੈਣੇ ਆ, ਸਾਰੇ ਲੜ ਸਾਫ਼ ਕਰਾਂਗੇ, ਜਿਹੜੇ ਪੇਚਾਂ ਦਾ ਗੈਪ ਘੱਟ ਆ ਜਾਂ ਵੱਧ ਆ ਉਹਨਾਂ ਨੂੰ ਬਰਾਬਰ ਕਰਾਂਗੇ। ਤੇ ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ, ਹੁਣ ਮੈਨੂੰ ਸੁਜੈਸ਼ਨਾਂ ਜ਼ਰੂਰ ਦਿਓ ਤੁਸੀਂ ਕਿ 75ਵੇਂ ਦਿਨ ਤੇ ਕਿਹੜੇ ਸਟਾਈਲ ਦੀ ਦਸਤਾਰ ਦੀ ਵੀਡੀਓ ਚਾਹੀਦੀ ਆ ਤੁਹਾਨੂੰ। ਅਸੀਂ ਕੋਸ਼ਿਸ਼ ਕਰਾਂਗੇ ਉਹੀ ਸਟਾਈਲ ਦੀ ਦਸਤਾਰ ਦੀ ਵੀਡੀਓ ਪੋਸਟ ਕਰਨ ਦੀ, ਕਿਉਂਕਿ ਹਾਲੇ ਅਸੀਂ ਬੜੀ ਹੀ ਮਿਹਨਤ ਕਰ ਰਹੇ ਹਾਂ। ਹਾਲੇ ਤੱਕ ਲਗਭਗ ਤੁਹਾਨੂੰ ਰੋਜ਼ ਅਸੀਂ ਅਲੱਗ ਹੀ ਸਟਾਈਲ ਸਜਾ ਕੇ ਦਿਖਾਇਆ। ਤੇ ਹੁਣ ਮੇਰੇ ਵੀਰੋ, ਅਸੀਂ ਪੇਚ ਨੂੰ 3D ਕਰਨ ਤੋਂ ਪਹਿਲਾਂ, ਹਾਈ 3D ਕਰਨ ਤੋਂ ਪਹਿਲਾਂ ਥੋੜ੍ਹਾ ਪਾਣੀ ਲਗਾ ਲੈਣਾ ਦਸਤਾਰ ਨੂੰ। ਇਹਦੇ ਨਾਲ ਲੜ ਜਿਹੜੇ ਆ ਆਸਾਨੀ ਨਾਲ 3D ਹੋ ਜਾਂਦੇ ਆ। ਆਪਾਂ ਨੀਚੋਂ ਨਹੀਂ ਪਿੰਚ ਕਰਨਾ, ਹੁਣ ਅਸੀਂ ਪੇਚਾਂ ਨੂੰ ਪਿੰਚ ਕਰਨਾ ਸੈਂਟਰ ਚੋਂ। ਜਿੱਥੇ ਵੀ ਤੁਹਾਡਾ ਲੜ ਆ ਉਹਨੂੰ ਸੈਂਟਰ ਚੋਂ ਪਿੰਚ ਕਰੋ। ਇਸ ਤਰੀਕੇ ਨਾਲ ਤੁਹਾਡੇ ਲੜ ਆ ਜਿਹੜੇ ਹਾਈ 3D ਹੋਣਗੇ। ਹੁਣ ਇੱਥੇ ਲੜ ਜੇ ਤੁਹਾਡੇ ਜ਼ਿਆਦਾ ਮੋਟੇ ਆ ਨਾ, ਉਹਨੇ ਨੀਚੋਂ ਜੀ ਕਿਤੇ ਡੁੰਗ ਨਹੀਂ ਪੈਣ ਦੇਣਾ ਲੜ ਦਾ ਤੇ ਉੱਪਰਲੀ ਸਾਈਡ ਤੇ ਵੀ ਡੁੰਗ ਨਹੀਂ ਪੈਣ ਦੇਣਾ ਲੜ ਦਾ। ਮੰਨ ਲਓ ਤੁਹਾਡਾ ਲੜ ਨੀਚੋਂ ਪਤਲਾ ਹੈ ਤੇ ਉਹਨੂੰ ਉੱਪਰੋਂ ਤੁਸੀਂ ਪਿੰਚ ਕਰ ਰਹੇ ਹੋ ਤਾਂ ਉਹਦੇ ਵਿੱਚ ਡੁੰਗ ਪੈ ਜਾਣਾ। ਠੀਕ ਹੈ, ਇਸ ਲਈ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਕਿ ਜੇ ਤੁਹਾਨੂੰ ਵੀਡੀਓ ਦੇਖਣੀ ਆ ਤਾਂ ਇਹਦੇ ਵਿੱਚ ਅਲੱਗ ਚੀਜ਼ ਦੱਸਾਂਗਾ ਮੈਂ। ਸਾਰੇ ਲੜ ਨੂੰ ਤੁਹਾਨੂੰ ਹੋ ਸਕਦਾ ਦੋ ਦੋ ਵਾਰੀ ਹੀ ਪਿੰਚ ਕਰਨਾ ਪਵੇ, ਕਿਉਂਕਿ ਇੱਕ ਵਾਰੀ ਤਾਂ ਉਹਨੂੰ ਐਜ਼ ਏ ਤੁਹਾਨੂੰ ਲੇਅਰ ਮਿਲ ਜਾਣੀ ਕਿ ਹਾਂ ਇੱਥੋਂ ਤੁਸੀਂ ਪਿੰਚ ਕਰਨਾ, ਦੂਜੀ ਵਾਰ ਤੁਹਾਨੂੰ ਪਤਾ ਲੱਗ ਜਾਣਾ ਹਾਂ ਇੱਥੋਂ ਹੀ ਪਿੰਚ ਕਰਨਾ, ਤੇ ਉਹਨੂੰ ਚੰਗੀ ਤਰ੍ਹਾਂ ਸ਼ਾਰਪ ਕਰ ਸਕਦੇ ਹੋ ਤੁਸੀਂ, ਚੰਗੀ ਤਰ੍ਹਾਂ ਤਿੱਖਾ ਕਰ ਸਕਦੇ ਹੋ ਅੱਗੇ ਤੱਕ। ਹਰ ਇੱਕ ਲੜ ਨੂੰ ਸੈਂਟਰ 'ਚੋਂ ਫੜ ਕੇ ਤੁਸੀਂ ਇਸ ਤਰੀਕੇ ਨਾਲ 3D ਕਰਨਾ ਹੈ। ਇਹਦੇ ਨਾਲ ਤੁਹਾਡੇ ਲੜ ਆ ਜਿਹੜੇ ਉਹ ਹਾਈ 3D ਹੋ ਜਾਣਗੇ। ਸੈਂਟਰ 'ਚੋਂ ਹੀ ਫੜਨਾ ਹੈ ਲੜ ਨੂੰ, ਕੋਈ ਵੀ ਲੜ ਹੋਵੇ, ਤੁਸੀਂ ਜਿੰਨੇ ਮਰਜ਼ੀ ਗੈਪ ਤੇ ਲਾਇਆ ਹੋਵੇ। ਹਾਈ 3D ਕਰਨ ਦਾ ਇੱਕੋ ਹੀ ਅਸੂਲ ਆ, ਇੱਕੋ ਹੀ ਤਰੀਕਾ ਹੈ, ਉਹ ਇਹ ਆ ਕਿ ਇਹਨੂੰ ਸੈਂਟਰ ਦੇ ਵਿੱਚ ਫੜੋ ਹਮੇਸ਼ਾ ਲੜ ਨੂੰ, ਤੇ ਤੁਹਾਡੇ ਸਾਰੇ ਲੜ ਤੁਹਾਨੂੰ ਹਾਈ 3D ਲੱਗਣਗੇ। ਤੇ ਇਹ ਤਾਂ ਜੀ ਜੇ ਵੀਡੀਓ ਵਧੀਆ ਲੱਗੀ ਤੁਹਾਨੂੰ, ਜੇ ਕੁਝ ਸਮਝ ਆਇਆ ਹੋਵੇ ਤਾਂ ਚੱਲਦੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਤੱਕ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜੇ ਤੁਹਾਨੂੰ ਅੱਜ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਵੇ ਵੀਡੀਓ ਦੇ ਵਿੱਚ।
ਇਹਦੇ ਨਾਲ ਸਾਨੂੰ ਪਤਾ ਲੱਗਦਾ ਕਿ ਜਿਹੜੀ ਵੀ ਆਪਾਂ ਵੀਡੀਓ ਪੋਸਟ ਕਰਦੇ ਹਾਂ ਉਹਦੇ ਵਿੱਚ ਜ਼ਰੂਰੀ ਜਾਣਕਾਰੀ ਦਿੱਤੀ ਹੈ, ਕੋਈ ਬੇਫਾਲਤੂ ਦੀਆਂ ਗੱਲਾਂ ਨਹੀਂ ਕੀਤੀਆਂ ਅਸੀਂ। ਤੇ ਪਿੱਛੋਂ ਜੀ ਅੱਗੇ ਤੱਕ ਸਾਰੇ ਪੇਚਾਂ ਨੂੰ ਸੈਂਟਰ 'ਚੋਂ ਫੜ ਕੇ 3D ਕਰਨਾ ਆ। ਇਸ ਚੀਜ਼ ਨੂੰ ਕਰਨ ਲਈ ਤੇ ਸਮਝਣ ਲਈ ਹੋ ਸਕਦਾ ਤੁਹਾਨੂੰ ਕੁਝ ਟਾਈਮ ਲੱਗ ਜਾਵੇ, ਬਟ ਤੁਸੀਂ ਬਾਰ-ਬਾਰ ਪ੍ਰੈਕਟਿਸ ਕਰਕੇ ਇਸ ਚੀਜ਼ ਨੂੰ ਕੰਪਲੀਟ ਕਰ ਸਕਦੇ ਹੋ। ਅੱਗੇ ਤੱਕ ਸਾਰੇ ਪੇਚਾਂ ਨੂੰ 3D ਕਰਨਾ ਹੈ, ਬੜੇ ਹੀ ਪਿਆਰ ਨਾਲ ਪੂਰੀ ਡਿਟੇਲ 'ਚ ਤੁਹਾਨੂੰ ਦੱਸ ਰਿਹਾ ਮੈਂ। ਇਸ ਲਈ ਮੇਰੇ ਵੀਰੋ ਚੰਗੀ ਤਰ੍ਹਾਂ ਦੇਖਿਆ ਕਰੋ, ਸਮਝਿਆ ਕਰੋ, ਹੈੱਡਫੋਨ ਲਾ ਕੇ ਵੀਡੀਓ ਦੇਖਿਆ ਕਰੋ। ਜੇ ਲੋੜ ਪਵੇ ਤਾਂ ਪੇਚ ਨੂੰ ਦੁਬਾਰਾ 3D ਕਰ ਦਿਆ ਕਰੋ। ਪਹਿਲੀ ਵਾਰ ਤਾਂ ਤੁਹਾਨੂੰ ਆਈਡੀਆ ਮਿਲਦਾ ਕਿ ਹਾਂ ਇੱਥੋਂ ਜੀ ਲੜ ਨੂੰ ਤੁਸੀਂ 3D ਕਰਨਾ ਆ। ਦੂਜੀ ਵਾਰ ਜਦੋਂ ਤੁਸੀਂ ਉਸੇ ਲੜ ਨੂੰ 3D ਕਰਦੇ ਹੋ ਤਾਂ ਉਹਨਾਂ ਲੜ ਜ਼ਿਆਦਾ ਤਿੱਖਾ ਹੋ ਜਾਂਦਾ ਹੈ। ਦੇਖੋ, ਮੈਨੂੰ ਇਸ ਲਈ ਕੋਈ ਪ੍ਰੋਬਲਮ ਨਹੀਂ ਆ ਰਹੀ ਕਿਉਂਕਿ ਮੈਂ ਜਾਣਦਾ ਹਾਂ ਕਿ ਕਿੱਦਾਂ ਲੜ 3D ਕਰਨੇ ਨੇ। ਤੇ ਜੇ ਤੁਹਾਡੇ ਕੋਲੋਂ ਪਹਿਲੀ ਵਾਰ ਨਾ ਹੋਣ ਤਾਂ ਉਸੇ ਲੜ ਨੂੰ ਦੁਬਾਰਾ ਕਰੋ, ਇਹਦੇ ਨਾਲ ਤੁਹਾਡੀ ਪ੍ਰੈਕਟਿਸ ਵੀ ਹੋਵੇਗੀ, ਪਲੱਸ ਤੁਹਾਨੂੰ ਕਰਨਾ ਵੀ ਆਵੇਗਾ ਲੜ ਨੂੰ 3D ਕਿੱਦਾਂ ਕਰਨਾ ਆ। ਇਸ ਸਟਾਈਲ ਦੀ ਵੀ ਵੀਡੀਓ ਮੈਨੂੰ ਨਹੀਂ ਲੱਗਦਾ ਕਿਸੇ ਨੇ ਪਹਿਲਾਂ ਪਾਈ ਆ, ਮੈਂ ਹੀ ਪਾਈ ਸੀ ਕੁਛ ਟਾਈਮ ਪਹਿਲਾਂ, ਤੇ ਉਹਦੇ ਵਿੱਚ ਵੀ ਮੈਂ ਤੁਹਾਨੂੰ ਇਸੇ ਤਰੀਕੇ ਨਾਲ ਕਰਨਾ ਦੱਸਿਆ ਸੀਗਾ, ਕਿਉਂਕਿ ਤੁਸੀਂ ਓਲਡ ਵੀਡੀਓ ਤਾਂ ਦੇਖਦੇ ਨਹੀਂ ਹੈਗੇ, ਪੋਸਟ ਮੈਂ ਸਾਰੀਆਂ ਕੀਤੀਆਂ ਹੋਈਆਂ। ਤੇ ਇਸ ਤਰੀਕੇ ਨਾਲ ਤੁਸੀਂ ਇਸ ਲੜ ਨੂੰ ਵੀ 3D ਕਰ ਦੇਣਾ ਤੇ ਆਖਰੀ ਲੜ ਨੂੰ ਤੁਸੀਂ ਜ਼ਿਆਦਾ 3D ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ, ਕਿਉਂਕਿ ਇਹਦੇ ਵਿੱਚ ਨਾ ਪਤਾ ਕੀ ਹੋਊਗਾ, ਤੁਹਾਡਾ ਲੜ ਤਾਂ ਜਾਂ ਤਾਂ ਤੁਹਾਨੂੰ ਅਲੱਗ ਤਰੀਕੇ ਨਾਲ ਦਿਖਣਾ ਸ਼ੁਰੂ ਹੋ ਜਾਊਗਾ, ਉਹਦੇ ਵਿੱਚ ਨਾ ਡੁੰਗ ਜਿਹਾ ਪੈ ਜਾਂਦਾ ਉੱਪਰ। ਫਿਰ ਜਦੋਂ ਆਪਾਂ ਅਖੀਰਲੇ ਲੜ ਨੂੰ ਕਰਦੇ ਆ ਨਾ, ਉਹ ਤੁਹਾਨੂੰ ਮੈਂ ਕਰਕੇ ਦਿਖਾਊਂਗਾ। ਪਿੱਛੋਂ ਜੀ ਲੜ ਨੂੰ 3D ਕਰਦੇ ਆਇਓ ਦੂਜੇ ਸ਼ੀਸ਼ੇ ਦੇਖ ਕੇ, ਕਿਉਂਕਿ ਪਿੱਛੇ ਤੱਕ ਤੁਸੀਂ ਉੱਦਾਂ ਦੇਖ ਨਹੀਂ ਸਕਦੇ ਹੈਗੇ। ਲੜ ਨੂੰ ਕਰੋ ਉਨਾ ਕੀ 3D ਕਰੋ ਜਿੰਨਾ ਤੁਸੀਂ ਬਾਕੀ ਪੇਚਾਂ ਨੂੰ ਕੀਤਾ। ਅੱਧੇ ਕੁ ਲੜ ਨੂੰ 3D ਕਰਨ ਤੋਂ ਬਾਅਦ ਤੁਸੀਂ ਦੂਜੇ ਸ਼ੀਸ਼ੇ ਦੇਖ ਕੇ ਮੋਹਰਲੀ ਸਾਈਡ ਤੋਂ ਪਿੱਛੇ ਨੂੰ 3D ਕਰਨਾ ਸ਼ੁਰੂ ਕਰ ਦਿਓ ਲੜ। ਇਹ ਨਾਲ ਤੁਹਾਨੂੰ ਆਈਡੀਆ ਹੋ ਜਾਊਗਾ ਕਿ ਜਿੰਨੇ ਕੁ ਲੜ ਮੋਹਰਲੀ ਸਾਈਡ ਤੋਂ 3D ਨੇ ਉੱਦਾਂ ਹੀ ਪਿੱਛੇ ਨੂੰ ਜਾ ਰਹੇ ਨੇ। ਫਿਰ ਦੋਨੋਂ ਇੱਕ ਜਗ੍ਹਾ ਤੇ ਕੰਬਾਈਨ ਕਰ ਦੇਣਾ ਤੁਸੀਂ। ਇਹਦੇ ਨਾਲ ਲੜ ਤੁਹਾਡਾ ਹਾਈ 3D ਵੀ ਹੋਏਗਾ, ਤੁਹਾਨੂੰ ਦੇਖਣ ਨੂੰ ਵੀ ਵਧੀਆ ਲੱਗੇਗਾ। ਦੂਜੇ ਸ਼ੀਸ਼ੇ ਦੇਖ ਕੇ ਕਰ ਸਕਦੇ ਹੋ, ਕਿਉਂਕਿ ਪਿੱਛੇ ਤੱਕ ਵਿਜ਼ੀਬਿਲਿਟੀ ਨਹੀਂ ਹੁੰਦੀ ਦੇਖਣ 'ਚ ਸਾਨੂੰ। ਤੇ ਥੋੜ੍ਹਾ ਜਿਹਾ ਅਸੀਂ ਪਾਣੀ ਲਾਵਾਂਗੇ ਦਸਤਾਰ ਨੂੰ, ਤੇ ਪਾਣੀ ਲਾਉਣ ਦਾ ਇਹ ਫਾਇਦਾ ਹੋਊਗਾ, ਹੁਣ ਅਸੀਂ ਥੋੜ੍ਹਾ ਜਿਹਾ ਹੋਰ ਸ਼ਾਰਪ ਕਰਕੇ ਦਿਖਾਵਾਂਗੇ ਪੇਚਾਂ ਨੂੰ, ਕਿਉਂਕਿ ਪਾਣੀ ਲਾਉਣ ਨਾਲ ਦਸਤਾਰ ਦਾ ਜਿਹੜਾ ਕੱਪੜਾ ਥੋੜ੍ਹਾ ਥੋੜ੍ਹਾ ਜਿਹਾ ਲੂਜ਼ ਹੋਵੇਗਾ, ਇਹਨੂੰ ਤਿੱਖਾ ਕਰਨਾ ਜ਼ਿਆਦਾ ਆਸਾਨ ਹੋ ਜਾਂਦਾ ਫਿਰ। ਤੇ ਪਾਣੀ ਲਾਉਣ ਦਾ ਇਹ ਫਾਇਦਾ ਹੁੰਦਾ, ਲੜ ਜ਼ਿਆਦਾ ਤਿੱਖੇ ਹੋ ਜਾਂਦੇ ਆ, ਪਿੰਚ ਜ਼ਿਆਦਾ ਵਧੀਆ ਹੋ ਜਾਂਦਾ ਉਸ ਜਗ੍ਹਾ 'ਤੇ, ਤੇ ਇਸ ਚੀਜ਼ ਨੂੰ ਆਸਾਨੀ ਨਾਲ ਕਰ ਸਕਦੇ ਹਾਂ। ਜਦੋਂ ਇਹ ਪਾਣੀ ਸੁੱਕੇਗਾ ਤਾਂ ਲੜ ਆਪਣੀ ਜਗ੍ਹਾ 'ਤੇ ਆਕੜੇ ਰਹਿਣਗੇ ਥੋੜ੍ਹੇ ਥੋੜ੍ਹੇ, ਠੀਕ ਹੈ ਜੀ। ਪਾਣੀ ਲਾ ਕੇ 3D ਕਰਨ ਦਾ ਇਹ ਫਾਇਦਾ ਹੁੰਦਾ। ਇਹ ਵੀ ਮੈਂ ਤੁਹਾਨੂੰ ਇੱਕ ਅਲੱਗ ਤੇ ਨਵੀਂ ਚੀਜ਼ ਦੱਸ ਰਿਹਾ ਅੱਜ ਦੀ ਵੀਡੀਓ ਦੇ ਵਿੱਚ। ਮੈਂ ਇਸ ਲਈ ਤੁਹਾਨੂੰ ਕਹਿੰਦਾ ਹੁੰਦਾ ਕਿ ਵੀਡੀਓ ਨੂੰ ਸਕਿਪ ਨਾ ਕਰੋ, ਪਲੱਸ ਵੀਡੀਓ ਨੂੰ ਪੂਰੀ ਦੇਖੋ, ਕਿਉਂਕਿ ਮੈਂ ਆਵਾ ਤਵਾ ਗੱਲਾਂ ਨਹੀਂ ਕਰਦਾ ਵੀਡੀਓ ਦੇ ਵਿੱਚ। ਮੈਂ ਤੁਹਾਨੂੰ ਸਿਰਫ ਦਸਤਾਰ ਦੀ ਗੱਲ ਕਰ ਰਿਹਾ ਕਿ ਉਹਨੂੰ ਮੈਂ ਚੰਗੀ ਤਰ੍ਹਾਂ ਤੁਹਾਨੂੰ ਸਮਝਾ ਸਕਾਂ। ਪਿੱਛੋਂ ਜੀ ਸਾਰੇ ਲੜ ਤੁਸੀਂ ਕੋਸ਼ਿਸ਼ ਕਰਨੀ ਹੈ ਦੁਬਾਰਾ 3D ਕਰਨ ਦੀ। ਮੈਂ ਚਾਹੁੰਦਾ ਤਾਂ ਇਸ ਪੋਰਸ਼ਨ ਨੂੰ ਵੀਡੀਓ 'ਚੋਂ ਕੱਟ ਦਿੰਦਾ ਤਾਂ ਤੁਹਾਨੂੰ ਕੁਛ ਵੀ ਪਤਾ ਨਹੀਂ ਸੀ ਲੱਗਣਾ, ਬਟ ਮੈਂ ਜਿੱਦਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਮੈਨੂੰ ਜਦੋਂ ਕਹੋਗੇ ਲੌਂਗ ਵੀਡੀਓ, ਮੈਂ ਲੌਂਗ ਵੀਡੀਓ ਹੀ ਪੋਸਟ ਕਰਾਂਗਾ।
ਕਿ ਇਹਦੇ ਨਾਲ ਤੁਹਾਨੂੰ ਕੀ ਫਾਇਦਾ ਹੋ ਸਕਦਾ ਆ ਜਦੋਂ ਤੁਸੀਂ ਪਾਣੀ ਲਾ ਕੇ ਪੇਚਾਂ ਨੂੰ ਦੁਬਾਰਾ 3D ਕਰੋਗੇ। ਆਹ ਦੇਖੋ, ਲੜ ਤੁਹਾਡੇ ਹੋਰ ਤਿੱਖੇ ਲੱਗਣ ਲੱਗ ਗਏ ਨਾ ਤੁਹਾਨੂੰ। ਇਸ ਤਰੀਕੇ ਨਾਲ ਤੁਸੀਂ ਸਾਰੇ ਪੇਚਾਂ ਨੂੰ ਪਾਣੀ ਲਾ ਕੇ ਦੁਬਾਰਾ 3D ਕਰ ਸਕਦੇ ਹੋ। ਜੇਕਰ ਤੁਹਾਨੂੰ ਅੱਗੇ ਵੀ ਲੌਂਗ ਵੀਡੀਓ ਚਾਹੀਦੀਆਂ ਨੇ ਤਾਂ ਕਮੈਂਟ 'ਚ ਲੌਂਗ ਵੀਡੀਓ ਕਮੈਂਟ ਕਰ ਦਿਓ, ਅਸੀਂ ਧਿਆਨ ਰੱਖਾਂਗੇ ਤੁਹਾਡੇ ਕਮੈਂਟਾਂ ਦਾ। ਤੇ ਜੇਕਰ ਤੁਹਾਨੂੰ ਕਿਸੇ ਸਟਾਈਲ ਦੀ ਵੀਡੀਓ ਚਾਹੀਦੀ ਆ ਤਾਂ ਉਹ ਵੀ ਤੁਸੀਂ ਕਮੈਂਟ ਕਰ ਦਿਓ, ਤੁਹਾਡੇ ਕਮੈਂਟ ਅਸੀਂ ਰੋਜ਼ ਪੜ੍ਹਦੇ ਹਾਂ। ਤੇ ਉਸ ਤੋਂ ਬਾਅਦ 'ਚ ਅਸੀਂ ਕਲਗੀ ਵਾਲਾ ਲੜ ਲਾ ਕੇ ਦਿਖਾਵਾਂਗੇ। ਦੋਨਾਂ ਸਾਈਡਾਂ ਤੋਂ ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਅੰਦਰ ਫੋਲਡ ਕਰਾਂਗੇ। ਦੇਖੋ, ਪਹਿਲਾਂ ਤਾਂ ਰੈਂਡਮਲੀ ਇਹਨੂੰ ਲਾ ਲਿਓ, ਜਾਂ ਤਾਂ ਪਹਿਲਾਂ ਦੋਨੋਂ ਪੱਲੇ ਅੰਦਰ ਕਰ ਲਓ ਜਾਂ ਬਾਅਦ ਦੇ ਵਿੱਚ, ਜਿੱਦਾਂ ਮੈਂ ਹੁਣ ਕਰਕੇ ਦਿਖਾ ਰਿਹਾ। ਕੋਈ ਵੀ ਲੜ ਤੁਹਾਡਾ ਇੱਥੇ ਵੀ ਡੁੰਗ ਨਹੀਂ ਪੈਣਾ ਚਾਹੀਦਾ ਤੇ ਨਾ ਹੀ ਢਿੱਲਾ ਹੋਣਾ ਚਾਹੀਦਾ ਇਹ। ਤੇ ਚੰਗੀ ਤਰ੍ਹਾਂ ਖਿੱਚ ਕੇ ਲਾਉਣ ਤੋਂ ਬਾਅਦ 'ਚੋਂ ਕੋਈ ਵੀ ਰੈਂਡਮਲੀ ਲੜ ਫੜ ਲਓ, ਉੱਥੋਂ ਜੀ ਕੱਪੜਾ ਫੜ ਕੇ ਬਾਕੀ ਬਚਦੇ ਪੱਲੇ ਨੂੰ ਅੰਦਰ ਕਰ ਦਿਓ ਤੇ ਅੱਖ ਤੇ ਬਰਾਬਰ ਕਰ ਲਓ। ਤੇ ਉਸ ਤੋਂ ਬਾਅਦ ਉੱਪਰੋਂ ਵੀ ਇਸੇ ਤਰੀਕੇ ਨਾਲ ਕਰਨਾ ਆ, ਜਿੰਨਾ ਕੁ ਲੜ ਚੌੜਾ ਚਾਹੀਦਾ ਉੱਥੋਂ ਜੀ ਪੱਲਾ ਫੜ ਕੇ ਬਾਕੀ ਕੱਪੜੇ ਨੂੰ ਅੰਦਰ ਨੂੰ ਕਰ ਦਿਓ। ਪਿੱਛੇ ਤੱਕ ਦੋਨੋਂ ਪੇਚ ਤੁਸੀਂ ਇਸੇ ਤਰੀਕੇ ਨਾਲ ਸਾਫ਼ ਕਰਨੇ ਆ। ਧਿਆਨ ਰੱਖਣਾ ਹੈ ਕਿਤੇ ਡੁੰਗ ਨਾ ਪਵੇ, ਨਾ ਹੀ ਕੰਨ ਦੇ ਉੱਪਰ ਕੋਈ ਮੋਟੇ ਵਾਲਾ ਕੱਪੜਾ ਆਵੇ। ਖਿੱਚ ਕੇ ਪੇਚ ਨੂੰ ਲਾਣਾ ਆ। ਇਸ ਵੀਡੀਓ 'ਚ ਤੁਸੀਂ ਇੱਕ ਹੋਰ ਗੱਲ ਨੋਟ ਕਰੋ ਕਿ ਆਪਣਾ ਲੜ ਆ ਜਿਹੜਾ ਕਿੰਨਾ ਵੱਡਾ ਆਇਆ ਹੈ। ਇਹਨੂੰ ਵੀ ਅਸੀਂ ਤੁਹਾਨੂੰ ਸਹੀ ਤਰੀਕੇ ਨਾਲ ਲਾ ਕੇ ਦਿਖਾਵਾਂਗੇ। ਪਹਿਲਾਂ ਲੜ ਨੂੰ ਥੋੜ੍ਹਾ ਜਿਹਾ ਅਸੀਂ ਪਾਣੀ ਲਾਵਾਂਗੇ, ਇਹਦੇ ਨਾਲ ਪੇਚ ਆ ਜਿਹੜਾ ਥੋੜ੍ਹਾ ਜਿਹਾ ਬੈਠ ਜਾਊਗਾ ਆਪਣੀ ਜਗ੍ਹਾ 'ਤੇ। ਤੇ ਚੰਗੀ ਤਰ੍ਹਾਂ ਕੱਪੜੇ ਨੂੰ ਖੋਲ੍ਹ ਕੇ ਸਿਲਾਈ ਨਾਲ ਇਸ ਜਗ੍ਹਾ ਤੋਂ ਸਾਫ਼ ਕਰ ਲਵਾਂਗੇ। ਇਹ ਦੇਖੋ, ਰਾਈਟ ਸਾਈਡ ਤੋਂ ਆਪਣੀ ਸਾਰੀ ਦਸਤਾਰ ਸਾਫ਼ ਹੋ ਗਈ ਆ। ਹੁਣ ਕਲਗੀ ਵਾਲੇ ਪੇਚ ਨੂੰ ਆਪਾਂ ਘੁਮਾਵਾਂਗੇ ਖੱਬੇ ਹੱਥ ਨਾਲ, ਚੰਗੀ ਤਰ੍ਹਾਂ ਖਿੱਚ ਕੇ ਲਾਣਾ ਆ। ਉਨਾ ਕੁ ਗੈਪ ਛੱਡਿਓ ਉੱਪਰਲੇ ਹਿੱਸੇ 'ਤੇ ਜਿੰਨਾ ਕੁ ਤੁਹਾਡਾ ਆਖਰੀ ਲੜ ਆ ਜਿਹੜਾ ਉਹ ਚੌੜਾ ਆ। ਸੈਂਟਰ ਦੇ ਵਿੱਚ ਕਲਗੀ ਘੁਮਾ ਕੇ ਰੱਖ ਲੈਣੀ ਆ, ਐਨ ਸੈਂਟਰ 'ਚ, ਐਨ ਨੱਕ ਦੀ ਸੀਤ ਦੇ ਹਿਸਾਬ ਨਾਲ ਦੇਖ ਲਿਓ। ਤੇ ਪਿੰਨ ਲੈਣੀ ਆ, ਪਿੰਨ ਨੂੰ ਥੋੜ੍ਹਾ ਨੀਚੇ ਨੂੰ ਤੇ ਥੋੜ੍ਹਾ ਲੈਫਟ ਸਾਈਡ ਨੂੰ ਟੇਢਾ ਕਰਕੇ ਲਾ ਦਿਓ। ਇਹਦੇ ਨਾਲ ਤੁਹਾਡਾ ਜਿਹੜਾ ਕਲਗੀ ਵਾਲਾ ਲੜ ਆ ਆਪਣੀ ਜਗ੍ਹਾ 'ਤੇ ਟਿਕਿਆ ਰਹੇਗਾ, ਖਿਸਕੇਗਾ ਨਹੀਂ ਪਿੰਨ ਤੋਂ। ਤੇ ਜਿੰਨੀ ਕੁ ਲੋੜ ਆ ਉਨਾ ਕੁ ਹੀ ਕਲਗੀ ਵਾਲੇ ਲੜ ਨੂੰ ਖੋਲ੍ਹਿਓ, ਪਲੱਸ ਇਹਦੇ ਵਿੱਚ ਚੰਗੀ ਤਰ੍ਹਾਂ ਵੱਟ ਪਾ ਕੇ ਤਿੱਖਾ ਜਿਹਾ ਕਰਕੇ ਇਹਨੂੰ ਖੋਲ੍ਹ ਕੇ ਲਾਇਓ। ਤੇ ਇਹਨੂੰ ਆਪਾਂ ਗਿੱਲਾ ਕਰਨ ਦਾ ਤੁਹਾਨੂੰ ਫਾਇਦਾ ਦੱਸਿਆ ਨਾ ਕਿ ਇਹ ਲੜ ਆਰਾਮ ਨਾਲ ਬੈਠੂਗਾ। ਦੇਖੋ ਕਿੰਨਾ ਵੱਡਾ ਲੜ ਆਪਣਾ ਇਹ, ਪਲੱਸ ਇਹਦੀ ਆਪਾਂ ਕਲਗੀ ਕਿੰਨੀ ਆਰਾਮ ਨਾਲ ਘੁਮਾਤੀ ਹੋਈ ਹੈ। ਗਿੱਲਾ ਕਰਨ ਦਾ ਇਹ ਫਾਇਦਾ ਹੁੰਦਾ ਕਲਗੀ ਵਾਲੇ ਪੇਚ ਨੂੰ। ਚੰਗੀ ਤਰ੍ਹਾਂ ਇਸ ਲੜ ਨੂੰ ਅੰਦਰ ਨੂੰ ਫੋਲਡ ਕਰਕੇ ਇਸ ਜਗ੍ਹਾ ਤੋਂ ਤੁਸੀਂ ਸਾਫ਼ ਕਰ ਲੈਣਾ ਹੈ। ਪ੍ਰੋਪਰ ਵੀ ਬਣਨੀ ਚਾਹੀਦੀ ਹੈ। ਪਿੰਨ ਨੂੰ ਦੇਖੋ ਆਪਾਂ ਖੋਲ੍ਹ ਕੇ ਚੰਗੀ ਤਰ੍ਹਾਂ ਅੰਦਰ ਨੂੰ ਕੀਤਾ ਆ। ਪਿੰਨ ਤੁਹਾਡੀ ਦਮਦਾਰ ਹੋਣੀ ਚਾਹੀਦੀ ਹੈ, ਜਿਹੜੀ ਜਲਦੀ ਟੇਢੀ ਨਾ ਹੋਵੇ, ਠੀਕ ਹੈ। ਇਸ ਗੱਲ ਨੂੰ ਵੀ ਤੁਸੀਂ ਧਿਆਨ 'ਚ ਰੱਖਣਾ ਹੈ। ਜ਼ਰੂਰੀ ਨਹੀਂ ਤੁਸੀਂ ਪਿੰਨ ਲਾ ਰਹੇ ਹੋ ਤੇ ਪਿੰਨਾਂ ਤੁਹਾਡੀਆਂ ਟੇਢੀਆਂ ਹੋਈ ਜਾਂਦੀਆਂ ਤੇ ਉਹ 'ਚ ਕਸੂਰ ਤੁਸੀਂ ਆਪਣਾ ਕੱਢੀ ਜਾ ਰਹੇ। ਕਈ ਵਾਰ ਪਿੰਨਾਂ ਵੀ ਹਲਕੀਆਂ ਹੁੰਦੀਆਂ ਸਾਡੀਆਂ। ਤੇ ਬਾਕੀ ਬਚਦੇ ਉੱਪਰ ਪੱਲੇ ਤੇ ਤੁਸੀਂ ਅੰਦਰ ਕਰਨ ਤੋਂ ਬਾਅਦ 'ਚ 2-3 ਪਿੰਨਾਂ ਲਾ ਲੈਣੀਆਂ, ਇਹਦੇ ਨਾਲ ਪੇਚ ਤੁਹਾਡਾ ਖਿਸਕੇਗਾ ਨਹੀਂ, ਨਾ ਹੀ ਹਿੱਲੇਗਾ। ਕਲਗੀ ਨੂੰ ਸਹੀ ਕਰਨ ਤੋਂ ਬਾਅਦ 'ਚੋਂ ਉੱਪਰੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਲੈਣਾ। ਜਿਹੜਾ ਹਿੱਸਾ ਜਿਸ ਸਾਈਡ ਤੇ ਖੁੱਲ੍ਹਦਾ ਪਿਆ ਉਹਨੂੰ ਉਸ ਸਾਈਡ ਤੇ ਹੀ ਖੋਲ੍ਹਣਾ ਹਮੇਸ਼ਾ, ਕਦੇ ਵੀ ਪੱਲਾ ਇੱਧਰ ਉੱਧਰ ਨਾ ਕਰਿਓ, ਨਹੀਂ ਤਾਂ ਉਹ ਮੋਹਰਲੇ ਹਿੱਸੇ 'ਤੇ ਗੱਠ ਜਿਹੀ ਬਣ ਜਾਣੀ ਆ ਤੁਹਾਡੇ। ਇਹ ਤੁਹਾਡੀ ਦਸਤਾਰ 'ਤੇ ਡਿਪੈਂਡ ਕਰਦਾ ਤੁਸੀਂ ਪਹਿਲਾਂ ਲੜ ਲਾਇਆ ਕਿੱਦਾਂ ਆ।
ਖੱਬੇ ਪਾਸੇ ਸਾਡਾ ਖੁੱਲ੍ਹਾ ਹਿੱਸਾ, ਸੱਜੇ ਪਾਸੇ ਬੰਦ ਹਿੱਸਾ ਆ। ਪਹਿਲਾਂ ਖੱਬੇ ਪਾਸਿਓਂ ਪੱਲਾ ਅੰਦਰ ਕਰ ਲਿਓ, ਬੇਸ ਦੇ ਉੱਪਰੋਂ ਜੀ ਐਨ ਘੁਮਾ ਕੇ ਚੰਗੀ ਤਰ੍ਹਾਂ ਕੱਪੜਾ ਅੰਦਰ ਕਰ ਦਿਓ। ਫਿਰ ਸੱਜੇ ਪਾਸਿਓਂ ਵੀ ਇਸੇ ਤਰੀਕੇ ਨਾਲ ਕਰਨਾ ਹੈ। ਸਿਰ ਨੰਗਾ ਨਾ ਰਵੇ ਕਿਸੇ ਵੀ ਹਿੱਸੇ ਤੋਂ, ਇਸ ਗੱਲ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਤੇ ਜੇ ਹੋ ਸਕੇ ਤਾਂ ਉੱਪਰੋਂ ਜੀ ਸਿਰ ਢੱਕਣ ਤੋਂ ਬਾਅਦ 'ਚੋਂ ਤੁਸੀਂ ਦੂਜੇ ਸ਼ੀਸ਼ੇ ਨਾਲ ਦੇਖ ਲਿਓ ਕਿ ਤੁਹਾਡਾ ਸਿਰ ਸਹੀ ਤਰੀਕੇ ਨਾਲ ਢਕਿਆ ਹੋਇਆ ਹੈ ਕਿ ਨਹੀਂ। ਤੇ ਫਿਰ ਲੁੱਪੀ ਵਾਲੇ ਪੱਲੇ ਨੂੰ ਖਿੱਚ ਲੈਣਾ ਹੈ, ਖਿੱਚ ਕੇ ਸਾਰੇ ਸਿਰ ਤੋਂ ਕੱਪੜਾ ਇਕੱਠਾ ਕਰ ਲੈਣਾ ਹੈ। ਦੇਖੋ, ਇਸ ਜਗ੍ਹਾ ਤੇ ਜੇ ਤੁਹਾਡੇ ਵੱਟ ਪੈਂਦਾ ਤਾਂ ਵੱਟ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਆ। ਤੇ ਹੁਣ ਦੂਜਾ ਸ਼ੀਸ਼ਾ ਲਵਾਂਗੇ, ਜੇ ਕੋਈ ਕਮੀ ਪੇਸ਼ੀ ਰਹਿ ਗਈ ਹੈ ਤਾਂ ਸਿਲਾਈ ਨਾਲ ਚੰਗੀ ਤਰ੍ਹਾਂ ਕੱਪੜਾ ਅੰਦਰ ਕਰ ਦੇਵਾਂਗੇ। ਇਸ ਟਾਈਮ ਤੁਸੀਂ ਦੂਜੇ ਸ਼ੀਸ਼ੇ ਨਾਲ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਜਦੋਂ ਆਪਾਂ ਸਿਰ ਢੱਕਦੇ ਹਾਂ ਤਾਂ ਪਹਿਲੇ ਲੜ 'ਚ ਕਦੀ ਕਦੀ ਵੱਟ ਪੈਂਦੇ ਆ, ਉਹਨਾਂ ਨੂੰ ਵੀ ਸਹੀ ਕਰ ਦੇਣਾ ਤੁਸੀਂ। ਤੇ ਫਿਰ ਆਪਾਂ ਦੂਜੇ ਸ਼ੀਸ਼ੇ ਨੂੰ ਥੱਲੇ ਰੱਖ ਕੇ ਪਿੱਛੋਂ ਲੁੱਪੀ ਵਾਲਾ ਪੱਲਾ ਲਾਣਾ ਹੈ। ਚੰਗੀ ਤਰ੍ਹਾਂ ਲੁੱਪੀ ਵਾਲੇ ਪੱਲੇ ਨੂੰ ਖਿੱਚ ਲਵਾਂਗੇ, ਇਹਨਾਂ ਵੀ ਵੱਟ ਨਿਕਲ ਜਾਂਦੇ ਹੁੰਦੇ ਆ। ਦੋਨਾਂ ਸਾਈਡਾਂ ਤੋਂ ਕੱਪੜਾ ਅੰਦਰ ਕਰਨ ਤੋਂ ਬਾਅਦ 'ਚ ਤੁਸੀਂ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਖਿੱਚ ਲੈਣਾ ਆ, ਖਿੱਚ ਕੇ ਲੁੱਪੀ ਦੇ ਅੰਦਰ ਕਰ ਦੇਣਾ। ਤੇ ਲੁੱਪੀ ਤੁਹਾਡੀ ਐਨ ਸੈਂਟਰ ਦੇ ਵਿੱਚ ਹੋਣੀ ਚਾਹੀਦੀ ਆ। ਕਲਗੀ ਵਾਲੇ ਪੇਚ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲੁੱਪੀ ਦੇ ਅੰਦਰ ਕਰਨਾ ਆ। ਦੇਖੋ, ਬੜੇ ਹੀ ਪਿਆਰ ਨਾਲ ਕੰਮ ਕਰਨਾ ਇਹ, ਜਾਂ ਹੋ ਸਕੇ ਤਾਂ ਲੁੱਪੀ ਲਾਉਣ ਤੋਂ ਬਾਅਦ 'ਚ ਵੀ ਤੁਸੀਂ ਦੂਜੇ ਸ਼ੀਸ਼ੇ ਨਾਲ ਜਿੰਨਾ ਹੋ ਸਕੇ ਓਨਾ ਪਿੱਛੇ ਤੱਕ ਦੇਖ ਸਕਦੇ ਹੋ। ਚੰਗੀ ਤਰ੍ਹਾਂ ਪੇਚ ਨੂੰ ਪਿੱਛੇ ਤੱਕ ਸਾਫ਼ ਕਰਨਾ ਹੈ, ਉਸ ਤੋਂ ਬਾਅਦ 'ਚ ਤੁਸੀਂ ਲੁੱਪੀ ਨੂੰ ਲਾਉਣਾ ਹੈ। ਖੱਬੇ ਪਾਸਿਓਂ ਵੀ ਇਸੇ ਤਰੀਕੇ ਨਾਲ ਕਰਨਾ, ਆਖਰੀ ਲੜ ਜਿਹੜਾ ਉਹ ਤੁਹਾਡਾ ਪਿੱਛੇ ਤੱਕ ਸਾਫ਼ ਹੋਣਾ ਚਾਹੀਦਾ ਹੈ। ਤੇ ਫਿਰ ਦੋਨਾਂ ਪਾਸਿਓਂ ਜੀ ਕਲਗੀ ਨੂੰ ਚੱਕ ਕੇ ਐਨ ਸੈਂਟਰ ਦੇ ਵਿੱਚ ਖਿੱਚ ਕੇ ਲਾ ਦੇਣਾ ਹੈ। ਲੁੱਪੀ ਸੈਂਟਰ 'ਚ ਹੋਣੀ ਚਾਹੀਦੀ ਹੈ ਤੇ ਥੋੜ੍ਹੀ ਜਿਹੀ ਘੱਟ ਚੌੜੀ ਹੋਣੀ ਚਾਹੀਦੀ ਹੈ। ਤੇ ਅਸੀਂ ਵੀਰੋ ਪਿਛਲੇ 64 ਦਿਨਾਂ ਤੋਂ ਰੈਗੂਲਰ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਦੀ ਵੀਡੀਓ ਪੋਸਟ ਕਰ ਰਹੇ ਹਾਂ, ਤੇ ਇਸ ਲਈ ਕਮੈਂਟ ਕਰਿਆ ਕਰੋ ਜੇਕਰ ਤੁਹਾਨੂੰ ਵਧੀਆ ਲੱਗਦੀਆਂ ਨੇ ਇਹ ਵੀਡੀਓ, ਤੇ ਇਹਨਾਂ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਤੇ ਇੱਕ ਤਰ੍ਹਾਂ ਦਾ ਫੀਡਬੈਕ ਵੀ ਮਿਲਦਾ ਹੈ ਕਿ ਤੁਹਾਨੂੰ ਸਮਝ ਆ ਰਹੀਆਂ ਨੇ ਵੀਡੀਓ ਦੇ ਵਿੱਚ। ਤੇ ਜੇਕਰ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਉਹ ਵੀ ਕਮੈਂਟ ਕਰ ਦਿਆ ਕਰੋ, ਅੱਗੇ ਤੋਂ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਦਸਤਾਰ ਦੀ ਕਮੀ ਪੇਸ਼ੀ ਦੀ ਗੱਲ ਨਹੀਂ ਕਰ ਰਿਹਾ ਮੈਂ, ਵੀਡੀਓ ਦੀ ਕਮੀ ਪੇਸ਼ੀ ਦੀ ਗੱਲ ਕਰ ਰਿਹਾ, ਕਿਉਂਕਿ ਦਸਤਾਰ ਤਾਂ ਮੈਂ ਤੁਹਾਨੂੰ ਸਹੀ ਬੰਨ੍ਹ ਕੇ ਹੀ ਦਿਖਾ ਰਿਹਾ ਹਾਂ, ਕਿਉਂਕਿ ਆਪਾਂ ਹਰ ਇੱਕ ਹਿੱਸੇ ਤੋਂ ਸਾਫ਼ ਕਰਕੇ ਦਿਖਾ ਰਹੇ ਹਾਂ ਦਸਤਾਰ ਤੁਹਾਨੂੰ। ਦੇਖੋ, ਦੂਜੇ ਸ਼ੀਸ਼ੇ ਨਾਲ ਦੇਖ ਕੇ ਮੈਂ ਤੁਹਾਨੂੰ ਹੁਣ ਵੀ ਦਸਤਾਰ ਸਹੀ ਕਰਕੇ ਦਿਖਾ ਰਿਹਾ ਨਾ, ਇਸ ਜਗ੍ਹਾ ਤੋਂ ਕਿਤੇ ਕਮੀ ਪੇਸ਼ੀ ਰਹਿ ਗਈ ਹੋਵੇ ਕੋਈ, ਠੀਕ ਹੈ। ਮੈਂ ਦਸਤਾਰ ਦੀ ਗੱਲ ਨਹੀਂ ਕਰਦਾ ਹੁੰਦਾ, ਮੈਂ ਵੀਡੀਓ ਦੀ ਗੱਲ ਕਰਦਾ ਹੁੰਦਾ, ਠੀਕ ਹੈ ਜੀ। ਹੁਣ ਦੇਖੋ, ਜੇ ਕਿਤੇ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ ਤਾਂ ਹੁਣ ਤੁਸੀਂ ਰੈਂਡਮਲੀ ਕਰ ਸਕਦੇ ਹੋ ਇਸ ਜਗ੍ਹਾ ਤੋਂ। ਤੇ ਇੱਕ ਹੋਰ ਨਵੀਂ ਗੱਲ ਕਰਨੀ ਆ ਤੁਹਾਡੇ ਨਾਲ, ਜਦੋਂ ਤੁਸੀਂ ਸਾਡਾ ਚੈਨਲ ਖੋਲ੍ਹਦੇ ਹੋ ਉੱਥੇ ਇੱਕ ਤੁਹਾਨੂੰ ਜੁਆਇਨ ਦਾ ਆਪਸ਼ਨ ਆਉਂਦਾ ਹੋਊਗਾ, ਤੁਸੀਂ ਸਾਡੇ ਚੈਨਲ ਨੂੰ ਜੁਆਇਨ ਵੀ ਕਰ ਸਕਦੇ ਹੋ। ਤੇ ਅੱਗੇ ਤੁਹਾਡੇ ਲਈ ਕੁਝ ਨਵੀਆਂ ਚੀਜ਼ਾਂ ਲੈ ਕੇ ਆਵਾਂਗੇ, ਉਹਦੇ ਵਿੱਚ ਤੁਸੀਂ ਉਹਨਾਂ ਰਾਹੀਂ ਆਨੰਦ ਮਾਣ ਸਕਦੇ ਹੋ। ਤੇ ਜ਼ਰੂਰ ਜੁਆਇਨ ਕਰਿਓ ਜੇਕਰ ਤੁਹਾਨੂੰ ਕੁਝ ਅਲੱਗ ਤੋਂ ਹੋਰ ਵੀ ਚਾਹੀਦਾ ਆ। ਤੇ ਹੁਣ ਮੇਰੇ ਵੀਰੋ ਅਸੀਂ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ। ਦੇਖੋ, ਸਾਰੇ ਲੜ ਪਿੱਛੇ ਤੱਕ ਹਾਈ 3D ਨੇ, ਸਾਰੇ ਲੜ ਅਲੱਗ ਤਰੀਕੇ ਨਾਲ ਅਸੀਂ 3D ਕੀਤੇ ਨੇ, ਨਾਲ ਨਾਲ ਤੁਹਾਨੂੰ ਦੱਸਿਆ ਵੀ ਹੈ, ਪੂਰਾ ਡੀਪਲੀ ਸਮਝਾਇਆ ਹਰ ਇੱਕ ਹਿੱਸੇ ਤੋਂ। ਤੇ ਰਾਈਟ ਸਾਈਡ ਤੋਂ ਵੀ ਸਾਰੇ ਲੜ ਆਪਣੇ ਬਰਾਬਰ ਨੇ। ਤੇ ਜੇਕਰ ਤੁਸੀਂ ਵੀ ਮੇਰੇ ਵੀਰੋ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਰੋਜ਼ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ ਜੀ। ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਰੋਜ਼ ਅਲੱਗ-ਅਲੱਗ ਚੀਜ਼ਾਂ ਸਿਖਾਉਣ ਨੂੰ। ਤੇ ਬੈਲ ਆਈਕਨ ਨੂੰ ਕਲਿੱਕ ਕਰ ਲਿਓ ਤੇ ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਨੇ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਅਲੱਗ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।